ਬਹੁਤ ਹੀ ਪ੍ਰਸਿੱਧ ਲੇਖਕ ਬੂਟਾ ਸਿੰਘ ਸ਼ਾਦ ਦਾ ਨਾਵਲ ਨੂਰੀ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਇਹ ਨਾਵਲ ਭਾਗ ਦਰ ਭਾਗ ਤੁਹਾਡੇ ਨਾਲ ਸਾਂਝਾ ਕਰਾਂਗੇ। ਉਮੀਦ ਕਰਦੀ ਹਾਂ ਜੀ ਤੁਹਾਨੂੰ ਪਸੰਦ ਆਵੇਗਾ। ਸੋ ਅੱਜ ਨੂਰੀ ਨਾਵਲ ਦਾ ਭਾਗ 1 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ। ਤੁਸੀਂ ਸੁਣ ਰਹੇ ਹੋ YouTube channel Sweemedia. ਸੋ ਕਿਹਾ ਜਾਂਦਾ ਏ ਸੰਖੇਪਤਾ ਲੇਖਣੀ ਦੀ ਰੂਹ ਹੈ ਤੇ ਮੇਰਾ ਇਹ ਨਾਵਲ ਨੂਰੀ ਇਸ ਕਥਨੀ ਦੀ ਮਿਸਾਲ ਹੈ। ਪਾਤਰ, ਸਥਾਨ, ਚਿਤਰਨ ਤੇ ਪਾਤਰਾਂ ਦੀ ਵਾਰਤਾਲਾਪ ਆਪਣੇ ਆਪ 'ਚ ਇੱਕ ਉਦਾਹਰਣ ਹੈ। ਕਲਾਈਮੈਕਸ ਨਾਵਲ ਦੀ ਜਾਨ ਹੈ। ਪੜ੍ਹਦਿਆਂ ਮੇਰਾ ਹੰਝੂਆਂ ਨਾਲ ਰੁਮਾਲ ਭਿੱਜ ਗਿਆ। ਨੂਰੀ ਪੜ੍ਹ ਕੇ ਵੱਖਰਾ ਹੀ ਸਰੂਰ ਤੇ ਆਨੰਦ ਆਇਆ ਹੈ। ਮੈਂ ਪੜ੍ਹਦਿਆਂ ਭੁੱਲ ਗਿਆ ਸਾਂ ਕਿ ਇਹ ਮੇਰੀ ਹੀ ਕਿਰਤ ਹੈ। ਮੈਂ ਸਿਚੁਏਸ਼ਨ ਵਿੱਚ ਵਹਿ ਕੇ ਪਾਤਰਾਂ ਨਾਲ ਦੁੱਖ ਸੁੱਖ ਬੋਲਦਾ ਤੇ ਸੁਣਦਾ ਹੰਝੂਆਂ ਵਿੱਚ ਵਹਿ ਗਿਆ ਸਾਂ। ਜ਼ਰਾ ਵੀ ਵਾਧੂ ਫੈਲਾਅ ਨਹੀਂ, ਬਸ ਮਤਲਬ ਦੀ ਗੱਲ ਹੈ। ਮੈਂ ਇਹ ਨਾਵਲ 5 ਦਿਨਾਂ ਵਿੱਚ ਬਠਿੰਡੇ ਆਪਣੀ ਕੋਠੀ ਵਿੱਚ ਲਿਖਿਆ ਸੀਗਾ। ਮੇਰਾ ਪਬਲਿਸ਼ਰ ਇਸ ਨਵੇਂ ਨਾਵਲ ਲਈ ਖਹਿੜੇ ਪੈ ਕੇ ਮੇਰੇ ਸਿਰ 'ਤੇ ਬੈਠਾ ਸੀ। ਉਹ ਬੰਬਈ ਵੀ ਕਈ ਗੇੜੇ ਮਾਰ ਆਇਆ ਸੀਗਾ, ਪਰ ਮੈਨੂੰ ਲਿਖਣ ਦਾ ਵਕਤ ਨਹੀਂ ਸੀ ਮਿਲ ਰਿਹਾ। ਮੇਰੀ ਭੋਲੀ ਅਨਪੜ੍ਹ ਮਾਂ ਕਹਿੰਦੀ, ਭਾਈ ਇਹ ਮੁੰਡਾ ਤੈਥੋਂ ਕੀ ਮੰਗਦਾ ਵਿਚਾਰਾ, ਵਿਲੂ ਵਿਲੂ ਕਰਦਾ ਏ, ਤੂੰ ਦਿੰਦਾ ਕਿਉਂ ਨਹੀਂ? ਕਿਸੇ ਨੂੰ ਵਿਲੂ ਵਿਲੂ ਕਰਵਾਉਣਾ ਚੰਗਾ ਨਹੀਂ ਹੁੰਦਾਗਾ, ਪਾਪ ਲੱਗਦਾ ਏ। ਬੇਬੇ ਇਹ ਨਾਵਲ ਮੰਗਦਾ ਆ, ਤੂੰ ਦਿੰਦਾ ਕਿਉਂ ਨਹੀਂਗਾ? ਬੇਬੇ ਨੇ ਗੁੱਸੇ ਨਾਲ ਕਿਹਾ। ਬੇਬੇ ਨੂੰ ਪਤਾ ਨਹੀਂ ਸੀ ਕਿ ਨਾਵਲ ਕੀ ਹੁੰਦਾ ਏ। ਮੈਂ ਤਾਂ ਮਾਂ ਦੀ ਕਦੇ ਵੀ ਕੋਈ ਗੱਲ ਮੋੜੀ ਨਹੀਂ ਸੀ। ਮੈਂ ਨਾਵਲ ਲਿਖ ਦਿੱਤਾ। ਉਤਨੇ ਦਿਨ ਸੁਖਦੇਵ ਨਈਅਰ ਮੇਰੀ ਕੋਠੀ 'ਚ ਹੀ ਬੈਠਾ ਰਿਹਾ। ਸੋ ਅੱਗੇ ਨਾਵਲ ਸ਼ੁਰੂ ਕਰਦੇ ਹਾਂ ਜੀ। ਸੰਨ 1960 ਦੀ ਕਹਾਣੀ ਹੈ। ਤਾਰੇ ਪਾਰੇ ਵਾਂਗ ਡਲਕ ਰਹੇ ਸਨ। ਪਿੰਡ ਦੀ ਰਾਤ ਦੀ ਚੁੱਪ ਵਿੱਚ ਡੁੱਬਿਆ ਹੋਇਆ ਸੀਗਾ। ਖੇਤ ਗਹਿਰੀ ਨੀਂਦ ਵਿੱਚ ਸੁੱਤੇ ਹੋਏ ਸਨ। ਕੁੱਤੇ ਵੀ ਅਜੇ ਸੁੱਤੇ ਸਨ। ਗੁਰਦੁਆਰੇ ਵੱਲੋਂ ਵੀ ਅਜੇ ਬਾਣੀ ਦਾ ਰਸ ਵਰਨਾ ਸ਼ੁਰੂ ਨਹੀਂ ਸੀ ਹੋਇਆਗਾ। ਪਰ ਨੂਰੀ ਕਦੋਂ ਦੀ ਜਾਗ ਚੁੱਕੀ ਸੀਗੀ। ਨਹਾ ਧੋ ਕੇ ਉਸਨੇ ਕੇਸ ਵਾਹ ਲੰਮੀ ਗੁੱਤ ਕਰ ਲਈ ਸੀ। ਉਸ ਦੀਆਂ ਕਾਲੀਆਂ ਅੱਖਾਂ ਸੁਰਮੇ ਦੀ ਧਾਰ 'ਚ ਡੁੱਬੀਆਂ ਹੋਈਆਂ ਸਨ। ਤਿਆਰ ਹੋ ਗਈ ਧੀਏ? ਜਗਤਾਰ ਸਿੰਘ ਤਾਏ ਨੇ ਕਮਰੇ 'ਚ ਝਾਕ ਕੇ ਪੁੱਛਿਆ। ਜਗਤਾਰ ਸਿੰਘ ਨੂਰੀ ਦਾ ਤਾਇਆ ਸੀ, ਸਾਧੂ ਸੀਗਾ। ਹਰ ਸਮੇਂ ਪਾਠ ਕਰਨਾ ਜਾਂ ਨੂਰੀ ਨੂੰ ਪਿਆਰ ਕਰਨਾ ਉਸ ਦਾ ਜੀਵਨ ਸੀਗਾ। ਸ਼ਾਇਦ ਨੂਰੀ ਜੱਗ ਜਹਾਨ 'ਚ ਨਾ ਹੁੰਦੀ ਜੇਕਰ ਜਗਤਾਰ ਤਾਇਆ ਨਾ ਹੁੰਦਾ। ਨੂਰੀ ਧੀ ਸ਼ੇਰ ਸਿੰਘ ਦੀ ਸੀਗੀ, ਪਰ ਪਾਲਣਹਾਰ ਜਾਂ ਕਹੋ ਰੱਖਣਹਾਰ ਜਗਤਾਰ ਤਾਇਆ ਸੀਗਾ। ਨੂਰੀ ਨੂੰ ਸਕੂਲ ਮਗਰੋਂ ਕਾਲਜ ਪੜ੍ਹਾਉਣਾ ਜਗਤਾਰ ਤਾਏ ਦਾ ਹੀ ਕੰਮ ਸੀ। ਸ਼ੇਰ ਸਿੰਘ ਨੂੰ ਜਗਤਾਰ ਦਾ ਨਾ ਇਹ ਕੰਮ ਪਸੰਦ ਸੀਗਾ ਤੇ ਨਾ ਹੀ ਉਸ ਨੂੰ ਨੂਰੀ ਨਾਲ ਪਿਆਰ ਸੀਗਾ। ਇੱਕ ਤਰ੍ਹਾਂ ਜਗਤਾਰ ਸਿੰਘ ਨੇ ਨੂਰੀ ਦੀ ਜਾਨ ਬਖਸ਼ਾ ਕੇ ਸ਼ੇਰ ਸਿੰਘ ਤੋਂ ਨੂਰੀ ਧੀ ਆਪਣੀ ਝੋਲੀ ਪਵਾ ਲਈ ਸੀ।
ਸ਼ੇਰ ਸਿੰਘ ਨੂੰ ਪਸੰਦ ਨਹੀਂ ਸੀ ਕਿ ਉਸ ਦੀ ਧੀ ਹਵੇਲੀ 'ਚੋਂ ਬਾਹਰ ਜਾ ਕੇ ਪਿੰਡ ਦੇ ਬੱਚਿਆਂ ਨਾਲ ਸਕੂਲ 'ਚ ਪੜ੍ਹੇ, ਪਰ ਸ਼ਾਇਦ ਉਹ ਸੰਤ ਭਾਈ ਜਗਤਾਰ ਅੱਗੇ ਝੁਕ ਗਿਆ ਸੀਗਾ। ਸਾਰੇ ਪਿੰਡ ਵਾਂਗ ਘਰ ਦਾ ਕੋਈ ਜੀਅ ਸ਼ੇਰ ਸਿੰਘ ਸਾਹਮਣੇ ਬੋਲਣ ਦੀ ਹਿੰਮਤ ਨਹੀਂ ਸੀ ਕਰਦਾ, ਪਰ ਜਗਤਾਰ ਸਿੰਘ ਅੱਗੇ ਉਸ ਦੀ ਵੀ ਜੀਭ ਠਾਕੀ ਜਾਂਦੀ ਸੀ। ਜਗਤਾਰ ਸਿੰਘ ਨੇ ਸ਼ੇਰ ਸਿੰਘ ਨੂੰ ਮੌਤ ਦੇ ਮੂੰਹੋਂ ਬਹੁਤ ਵਾਰ ਬਚਾਇਆ ਸੀ। 6 ਮਹੀਨੇ ਤੋਂ ਕਤਲ ਕਰਨਾ ਜਾਂ ਕਰਾਉਣਾ ਸ਼ੇਰ ਸਿੰਘ ਦੀ ਆਦਤ ਸੀਗੀ ਤੇ ਜਗਤਾਰ ਸਿੰਘ ਦਾ ਉਸ ਨੂੰ ਕਤਲ ਕੇਸ 'ਚ ਬਚਾਉਣਾ ਮੁੱਖ ਧਰਮ ਹੋ ਜਾਂਦਾ ਸੀਗਾ। ਨਾ ਸ਼ੇਰ ਸਿੰਘ ਦੇ ਕੁਕਰਮ ਖਤਮ ਹੁੰਦੇ ਸੀ ਤੇ ਨਾ ਜਗਤਾਰ ਸਿੰਘ ਦਾ ਸਬਰ। ਉਹ ਲੱਕ ਬੰਨ੍ਹ ਕੋਰਟ ਕਚਹਿਰੀ, ਥਾਣੇ ਤੇ ਜੇਲ੍ਹਾਂ 'ਚ ਘੁੰਮਣਾ ਸ਼ੁਰੂ ਹੋ ਜਾਂਦਾ ਸੀ। ਭਰਾ ਅੱਗੇ ਮਨੁੱਖ ਦੇ ਕਤਲ ਨੂੰ ਮਹਾਂਪਾਪ ਦੱਸ ਕੇ ਪਸ਼ਚਾਤਾਪ ਕਰਨ ਲਈ ਪ੍ਰੇਰਦਾ ਪ੍ਰੇਰਦਾ ਉਹ ਖੁਦ ਸਾਧੂ ਬਣ ਗਿਆ ਸੀਗਾ। ਇੱਕ ਤਰ੍ਹਾਂ ਜੀਵਨ ਤਿਆਗ ਹੀ ਦਿੱਤਾ ਸੀਗਾ। ਨਾ ਸ਼ਾਦੀ ਕਰਾਈ, ਨਾ ਪਰਿਵਾਰ ਦਾ ਮੁੱਢ ਰੱਖਿਆ। ਸ਼ੇਰ ਸਿੰਘ ਦੀ ਰੱਖਿਆ ਕਰਨੀ ਜਾਂ ਨੂਰੀ ਦੀ ਪਾਲਣਾ ਕਰਨੀ ਉਸ ਦਾ ਮੁੱਖ ਜੀਵਨ ਉਦੇਸ਼ ਬਣ ਗਿਆ ਸੀਗਾ। ਜਦ ਤੱਕ ਸਕੂਲ ਦੀ ਛੁੱਟੀ ਹੁੰਦੀ, ਤਦ ਤੱਕ ਉਹ ਸਕੂਲ ਦੇ ਬਾਹਰ ਬੈਠਾ ਰਹਿੰਦਾ। ਛੁੱਟੀ ਮਗਰੋਂ ਨੂਰੀ ਨੂੰ ਮੋਢਿਆਂ 'ਤੇ ਚੁੱਕ ਕੇ ਲੈ ਆਉਂਦਾ। ਜਵਾਕੜੀ ਦਾ ਭਾਰ ਮਰਦਾ ਏ, ਘਰ ਦੇ ਨੌਕਰ ਮਰ ਗਏ। ਇੱਕ ਦਿਨ ਸ਼ੇਰ ਸਿੰਘ ਨੇ ਕਿਹਾ। ਤੂੰ ਕੀ ਜਾਣੇ ਸ਼ੇਰ ਸਿਆਂ, ਧੀਆਂ ਤਾਂ ਫੁੱਲਾਂ ਤੋਂ ਵੀ ਹੌਲੀਆਂ ਹੁੰਦੀਆਂ ਨੇ। ਸਾਈਂ ਲੋਕਾਂ, ਮੈਨੂੰ ਸ਼ਰਮ ਆਉਂਦੀ ਏ, ਜਵਾਕੜੀ ਨੂੰ ਮੋਢਿਆਂ 'ਤੇ ਚੱਕੀ ਆਉਂਨਾ ਆਂ। ਜਿਹੜੇ ਕੰਮਾਂ ਤੋਂ ਸ਼ਰਮ ਆਉਣੀ ਚਾਹੀਦੀ ਏ, ਉਹਨਾਂ ਤੋਂ ਤਾਂ ਆਉਂਦੀ ਨਹੀਂ। ਤੂੰ ਹੱਡ 'ਤੇ ਨਾ ਮਰਿਆ ਕਰ। ਸ਼ੇਰ ਸਿੰਘ ਜਿਵੇਂ ਹਾਰ ਮੰਨ ਕੇ ਤੁਰ ਗਿਆ ਸੀਗਾ। ਬਾਪੂ ਜੀ, ਟਾਈਮ ਕੀ ਹੈ? ਨੂਰੀ ਤਾਏ ਨੂੰ ਬਾਪੂ ਕਹਿ ਕੇ ਕਰਦੀ ਸੀਗੀ। ਅਜੇ ਇੱਕ ਘੰਟੇ ਤੱਕ ਤੁਰਾਂਗੇ ਧੀਏ, ਜਗਤਾਰ ਸਿੰਘ ਨੇ ਬਾਂਹ 'ਤੇ ਲੱਗੀ ਘੜੀ ਦੇਖ ਕੇ ਕਿਹਾ ਸੀਗਾ। ਤੂੰ ਆਪਣੇ ਬਾਪੂ ਜੀ ਨੂੰ ਮਿਲ ਕੇ ਤੁਰੀਂ। ਬਾਪੂ ਜੀ ਦੇ ਨਾਂ ਤਾਂ ਨਾਲ ਜਾ ਰਹੀ ਆਂ, ਕਹੋ ਚਾਚਾ ਜੀ ਨੂੰ ਮਿਲ ਕੇ ਤੁਰੀਂ। ਨੂਰੀ ਨੇ ਜਗਤਾਰ ਦੇ ਗਲ ਲੱਗ ਕੇ ਪਿਆਰ 'ਚ ਘੁਲ ਕੇ ਕਿਹਾ ਸੀਗਾ। ਨੂਰੀ ਸ਼ੇਰ ਸਿੰਘ ਨੂੰ ਚਾਚਾ ਕਿਹਾ ਕਰਦੀ ਸੀ ਤੇ ਜਗਤਾਰ ਨੂੰ ਬਾਪੂ। ਜਦ ਉਹ ਹਾਈ ਸਕੂਲ ਵਿੱਚ ਦਾਖਲ ਹੋਈ ਸੀ ਤਾਂ ਪਿਤਾ ਦਾ ਨਾਂ ਜਗਤਾਰ ਸਿੰਘ ਲਿਖਾਉਣ ਦੀ ਜਿੱਦ ਕੀਤੀ ਸੀ। ਜਗਤਾਰ ਸਿੰਘ ਦੇ ਮਨਾਉਣ 'ਤੇ ਹੀ ਨਹੀਂ ਸੀ ਮੰਨੀ ਗੀ। ਸ਼ਾਇਦ ਨੂਰੀ ਇਹ ਜਿੱਦ ਪੂਰੀ ਕਰਨ ਲਈ ਹਫ਼ਤਾ ਭਰ ਰੋਂਦੀ ਰਹੀ ਸੀ। ਫਿਰ ਜਗਤਾਰ ਸਿੰਘ ਮੰਨ ਗਿਆ ਸੀ। ਸਕੂਲ ਦੇ ਰਜਿਸਟਰ ਵਿੱਚ ਨੂਰੀ ਦਾ ਬਾਪੂ ਜਗਤਾਰ ਸਿੰਘ ਹੀ ਲਿਖਿਆ ਹੋਇਆ ਸੀਗਾ। ਕੀ ਘੁਸਰ-ਮੁਸਰ ਹੋ ਰਹੀ ਹੈ? ਦੂਜੇ ਕਮਰੇ 'ਚੋਂ ਸ਼ੇਰ ਸਿੰਘ ਦੀ ਨੀਂਦਰ ਤੇ ਸ਼ਰਾਬ ਲੱਦੀ ਆਵਾਜ਼ ਆਈ ਸੀਗੀ। ਅੰਮ੍ਰਿਤ ਵੇਲਾ ਹੋ ਗਿਆ, ਚਾਚਾ ਜੀ ਵਾਹਿਗੁਰੂ ਦਾ ਨਾਂ ਲੈ ਰਹੇ ਆ। ਵੈਸੇ ਤੁਹਾਡੇ ਉੱਠਣ ਦਾ ਵੇਲਾ ਨਹੀਂ ਹੋਇਆਗਾ, ਨੂਰੀ ਨੇ ਹੱਸ ਕੇ ਕਿਹਾ ਸੀਗਾ। ਉਹ ਤਾਂ ਠੀਕ ਹੈ, ਸ਼ੇਰ ਤਾਂ ਸੁੱਤੇ ਹੀ ਚੰਗੇ ਹੁੰਦੇ ਨੇ, ਪਰ ਤੁਸੀਂ ਇੰਨੀ ਸਵਖਤੇ ਕਿਉਂ ਉੱਠ ਪਏ ਆ? ਚਾਚਾ ਜੀ, ਮੇਰੀਆਂ ਛੁੱਟੀਆਂ ਖਤਮ ਹੋ ਗਈਆਂ, ਮੈਂ ਕਾਲਜ ਜਾ ਰਹੀ ਹਾਂ। ਪਰ ਮੈਂ ਰਾਤ ਤੇਰੇ ਤਾਏ ਨੂੰ ਕਾਲਜ ਜਾਣ ਤੋਂ ਮਨ੍ਹਾ ਕੀਤਾ ਸੀਗਾ। ਤੈਨੂੰ ਅਸੀਂ ਜੱਜ ਤਾਂ ਨਹੀਂ ਬਣਾਉਣਾ ਗਾ, ਘਰ ਮੌਜ ਨਾਲ ਰਹਿ। ਤੈਨੂੰ ਪਤਾ ਏ ਤੂੰ 18 ਸਾਲ ਦੀ ਹੋ ਚੁੱਕੀ ਏਂ। ਮੈਨੂੰ ਸਾਰਾ ਪਤਾ ਏ ਚਾਚਾ ਜੀ, ਪਰ ਇਸ ਗੱਲ ਦਾ ਮੇਰੇ ਕਾਲਜ ਜਾਣ ਨਾਲ ਕੀ ਸੰਬੰਧ ਹੈ? ਤੂੰ ਨਿਆਣੀ ਏਂ, ਤੂੰ ਹਜੇ ਇਹ ਗੱਲ ਨਹੀਂ ਸਮਝਦੀ ਗੀ। ਇੱਕ ਵਾਰ ਕਹਿ ਤਾ ਨਾ, ਕਿਤੇ ਨਹੀਂ ਜਾਣਾ ਗਾ। ਬਈ ਜਗਤਾਰ ਸਿੰਘ, ਇਸ ਬਲਾ ਨੂੰ ਸਮਝਾ, ਨਹੀਂ ਤਾਂ ਮੈਂ ਇਸ ਦੀਆਂ ਕਿਤਾਬੜੀਆਂ ਜਿਹੀਆਂ ਪਾੜ ਸੁੱਟਾਂਗਾ। ਮੈਂ ਰੱਤੇ ਟਿੱਬੇ ਵਾਲਿਆਂ ਨਾਲ ਇਸ ਦੇ ਰਿਸ਼ਤੇ ਦੀ ਗੱਲ ਕੀਤੀ ਐ।
ਧੀ ਮੇਰੀ, ਤੂੰ ਕੌਣ ਹੁੰਨਾ ਏਂ ਇਸ ਦੇ ਰਿਸ਼ਤੇ ਦੀ ਗੱਲ ਕਰਨ ਵਾਲਾ?" ਸ਼ਾਇਦ ਜਗਤਾਰ ਸਿੰਘ ਨੇ ਜ਼ਿੰਦਗੀ 'ਚ ਪਹਿਲੀ ਵਾਰ ਸ਼ੇਰ ਸਿੰਘ ਸਾਹਮਣੇ ਇਤਨੀ ਕੌੜੀ ਗੱਲ ਕੀਤੀ ਸੀਗੀ। "ਮੈਂ ਇਹਦਾ ਚਾਚਾ ਨਹੀਂ, ਅਸਲੀ ਪਿਓ ਹਾਂ ਤੇ ਮੈਂ ਤੈਨੂੰ ਆਪਣੀ ਇੱਜ਼ਤ ਵੀਰਾਨ ਨਹੀਂ ਕਰਨ ਦੇਣੀਗੀ।" ਸ਼ੇਰ ਸਿੰਘ ਨੇ ਪਗੜੀ ਸੰਭਾਲ ਲਈ ਤੇ ਉਸ ਦੀ ਆਵਾਜ਼ ਵਿੱਚ ਗੁੱਸਾ ਘੁਲ ਗਿਆ ਸੀਗਾ। "ਵਰ੍ਹਿਆਂ ਪਹਿਲਾਂ ਫ਼ੈਸਲਾ ਹੋ ਚੁੱਕਿਆ ਸੀਗਾ। ਬਾਈ ਜੀ ਹੀ ਨੂਰੀ ਦੇ ਬਾਪੂ ਨੇ।" "ਤੇਰੇ ਨਾਲ ਬਾਈ ਸੁੱਤਾ ਸੀਗਾ?" ਸ਼ੇਰ ਸਿੰਘ ਗੱਜਿਆ। "ਦੁਰ ਫਿੱਟੇ ਮੂੰਹ ਤੇਰੇ, ਕਰਮ ਤਾਂ ਕਦੇ ਚੰਗਾ ਨਹੀਂ ਕੀਤਾ ਗਾ, ਬੁਰੇ ਬਚਨ ਤਾਂ ਨਾ ਬੋਲ।" "ਬਾਈ, ਮੈਂ ਕੁੜੀ ਕਾਲਜ ਨਹੀਂ ਜਾਣ ਦੇਣੀਗੀ।" ਸ਼ੇਰ ਸਿੰਘ ਬੋਥਾ ਸੰਭਾਲਦਾ ਨੂਰੀ ਦੇ ਕਮਰੇ ਵਿੱਚ ਆ ਗਿਆ ਸੀਗਾ। ਨੂਰੀ ਭਿੱਜੀ ਘੁੱਗੀ ਵਾਂਗ ਤਾਏ ਦੀ ਬੁੱਕਲ ਵਿੱਚ ਸਿਮਟ ਗਈ ਸੀਗੀ। ਸੁਰਮਾ ਹੰਝੂਆਂ ਦੇ ਹੜ੍ਹ 'ਚ ਘੁਲ ਕੇ ਗੱਲ੍ਹਾਂ 'ਤੇ ਉਤਰ ਆਇਆ ਸੀਗਾ। ਚਾਰ ਬੋਲ ਸਾਰੇ ਪਿੰਡ ਦੀ ਚੁੱਪ ਤੋੜਨ ਲਈ ਕਾਫ਼ੀ ਸਨ। ਹਵੇਲੀ ਅੱਗੋਂ ਖੇਤਾਂ ਵੱਲ ਜਾਂਦੇ ਲੋਕ ਮਲ-ਮਲ ਕੇ ਤੁਰ ਰਹੇ ਸਨ। "ਤੇਰੀਆਂ ਮੈਂ ਰਗਾਂ ਪੱਟ ਦੂੰਗਾ।" ਸ਼ੇਰ ਸਿੰਘ ਘਰ ਵਾਲੀ ਸਰਦਾਰਨੀ 'ਤੇ ਗਰਜ ਰਿਹਾ ਸੀਗਾ। "ਪੱਟ ਦੇ, ਉਮਰਾਂ ਦਾ ਦੁੱਖ ਤਾਂ ਮਿਟ ਜਾਏ। ਵੈਸੇ ਵੀ ਕਦੇ ਸਿੱਧਾ ਸਾਹ ਲੈ ਕੇ ਨਹੀਂ ਦੇਖਿਆ ਗਾ, ਜਦੋਂ ਦੀ ਤੇਰੇ ਲੜ ਲੱਗੀ ਆਂ, ਤੇਰੇ ਵਿਹੜੇ ਆਈ ਆਂ। ਹਜ਼ਾਰਾਂ ਕਮਾਵਾਂ ਦੀ ਮਾਲਕਣ ਸਰਦਾਰਨੀ ਬਣ ਕੇ ਵੀ ਤੂੰ ਮਿਹਣੇ ਦਿੰਨੀ ਏਂ ਕਮਜ਼ਾਤੇ। ਔਰਤ ਦਾ ਸੁੱਖ ਜਾਇਦਾਦ ਜ਼ਮੀਨ ਨਹੀਂ ਹੁੰਦਾ ਗਾ, ਉਸ ਦਾ ਪਤੀ ਹੁੰਦਾ ਏ। ਕਦੇ ਸੁੱਖ ਦਾ ਸੁਨੇਹਾ ਆਇਆ ਤੇਰੇ ਵੱਲੋਂ? ਤੇਰੇ ਸਦਾ ਸਾਹ ਸੁੱਕਦੇ ਰਹੇ ਨੇ ਮੇਰੇ ਤੇਰੇ ਕਰਕੇ। ਮੇਰੇ ਇਸ ਧਰਮੀ ਵੀਰ ਦਾ ਤੇਰੇ ਕਾਰਨ ਕੋਈ ਪਰਿਵਾਰ ਨਾ ਬਣ ਸਕਿਆ। ਕਚਹਿਰੀਆਂ ਤੇ ਥਾਣਿਆਂ ਦੀਆਂ ਲੰਮੀਆਂ ਵਾਟਾਂ 'ਚ ਇਸ ਸਤਜੁਗੀ ਮਨੁੱਖ ਦੀ ਜਵਾਨੀ ਰੁਲ ਗਈ। ਮੈਂ ਪੁੱਛਦੀ ਆਂ ਸਰਦਾਰ ਸ਼ੇਰ ਸਿਆਂ, ਇਸ ਸਤਜੁਗੀ ਮਨੁੱਖ ਦਾ ਲੇਖਾ ਕਿਹੜੇ ਯੁੱਗ ਦੇਵੇਂਗਾ? ਕਦੇ ਸੋਚਿਆ ਏ? ਦਿਨ ਰਾਤ ਸ਼ਰਾਬ ਤੇ ਸ਼ਰੀਕਾਂ ਦੇ ਖੂਨ ਨਾਲ ਹੱਥ ਰੰਗਦਾ ਰਹਿੰਨਾ ਆਂ।" ਸਰਦਾਰਨੀ ਵਰ੍ਹਿਆਂ ਦਾ ਦੁੱਖ ਬੋਲਣ ਲੱਗ ਪਈ ਸੀ। ਸ਼ੇਰ ਸਿੰਘ ਪਤਾ ਨਹੀਂ ਕਿਉਂ ਨਿਰੁੱਤਰ ਹੋ ਗਿਆ। ਉਹ ਝੂਠਾ-ਝੂਠਾ ਸਾਹਮਣੇ ਗਰਜ ਰਹੀ ਸਰਦਾਰਨੀ ਵੱਲ ਤੇ ਕਦੇ ਜਗਤਾਰ 'ਤੇ ਵੇਲ ਵਾਂਗ ਲਮਕ ਰਹੀ, ਸਿਸਕ ਰਹੀ ਨੂਰੀ ਵੱਲ ਤੱਕਦਾ ਬਾਹਰ ਤੁਰ ਗਿਆ। ਥੋੜ੍ਹਾ ਸਮਾਂ ਚੁੱਪ ਤਣੀ ਰਹੀ। ਸ਼ਾਇਦ ਜਗਤਾਰ ਸਿੰਘ ਡਰ ਗਿਆ ਸੀਗਾ। ਨੂਰੀ ਬੇਹੋਸ਼ ਜਿਹੀ ਹੋ ਗਈ। ਸਵੇਰ ਸਾਰ ਇਸ ਝਗੜੇ ਦਾ ਕਿਸੇ ਨੂੰ ਵੀ ਖ਼ਿਆਲ ਨਹੀਂ ਸੀਗਾ। "ਬਾਈ ਜੀ, ਤੁਸੀਂ ਸਾਰੀ ਉਮਰ ਇਸ ਸਰਦਾਰ ਦੀ ਪਰਵਾਹ ਕੀਤੀ ਐ, ਅੱਜ ਪਰਵਾਹ ਕਰਨੀ ਨਹੀਂ ਗੀ।" ਨੂਰੀ ਦੁਬਾਰਾ ਮੂੰਹ ਠੀਕ ਕਰਕੇ ਤੁਰਨ ਲਈ ਤਿਆਰ ਹੋ। "ਮੈਂ ਦੇਖਦੀ ਆਂ ਇਸ ਬੱਬਰ ਸ਼ੇਰ ਸਰਦਾਰ ਨੂੰ, ਕਿਹੜਾ ਕੀਹਨੂੰ ਢਾਹੁੰਦਾ ਆ। ਬਾਈ ਜਗਤਾਰ ਸਿੰਘ ਨਾ ਹੁੰਦਾ, ਕਦੋਂ ਦਾ ਫਾਂਸੀ ਦੇ ਰੱਸੇ ਨਾਲ ਤੋਰੀ ਵਾਂਗ ਲਮਕਿਆ ਹੁੰਦਾ। ਵੱਡਾ ਸ਼ੇਰ ਬਣਿਆ ਫਿਰਦਾ ਏ, ਇੱਕ ਘਰ ਤਾਂ ਡੈਣ ਵੀ ਛੱਡ ਦਿੰਦੀ ਐ।" ਬਾਹਰ ਵਿਹੜੇ 'ਚੋਂ ਬੰਦੂਕ ਚੱਲੀ। ਕੁਝ ਪਲ ਸੰਨਾਟਾ ਛਾ ਗਿਆ ਸੀਗਾ। "ਮੇਰੀ ਹਿੱਕ 'ਚ ਮਾਰ ਜੇਕਰ ਤੂੰ ਸ਼ੇਰ ਐਂ ਤਾਂ। ਕੰਧਾਂ 'ਚ ਮਾਰ-ਮਾਰ ਸਿੱਕਾ ਕਿਉਂ ਫੂਕਦਾ ਆਂ?" ਸਰਦਾਰਨੀ ਗਰਜਦੀ ਹੋਈ ਵਿਹੜਾ ਚੀਰਦੀ ਸ਼ੇਰ ਸਿੰਘ ਸਾਹਮਣੇ ਸੀਨਾ ਤਾਣੀ ਖੜ੍ਹੀ ਸੀਗੀ। ਸ਼ੇਰ ਸਿੰਘ ਦੁਬਾਰਾ ਬੰਦੂਕ ਭਰ ਰਿਹਾ ਸੀਗਾ। ਨੂਰੀ ਦਾ ਰੋਣਾ ਬੰਦ ਸੀਗਾ। ਉਸ ਦੇ ਹੱਥਾਂ ਦੇ ਤੋਤੇ ਉੱਡ ਗਏ ਸਨ। ਅੱਖਾਂ ਭਮੱਤਰ ਗਈਆਂ। ਚੌਂਦੀ ਲੱਗੇ ਬੱਚੇ ਵਾਂਗ ਉਹ ਝਾਕ ਰਹੀ ਸੀ। ਜਗਤਾਰ ਸਿੰਘ ਨੇ ਅੱਗੇ ਵਧ ਕੇ ਸ਼ੇਰ ਸਿੰਘ ਤੋਂ ਬੰਦੂਕ ਲੈ ਲਈ। ਸ਼ੇਰ ਸਿੰਘ ਨੇ ਬੰਦੂਕ ਹੱਥੋਂ ਦਿੰਦਿਆਂ ਹੀਲ ਹੁੱਜਤ ਕੀਤੀ ਨਹੀਂ ਸੀਗੀ। ਸ਼ੇਰ ਸਿੰਘ ਘਰੋਂ ਬਾਹਰ ਤੁਰ ਗਿਆ ਸੀਗਾ। "ਚੱਲ ਭੈਣ।" ਜੱਗ ਤਮਾਸ਼ਾ ਦੇਖਣ ਲਈ ਕੰਧਾਂ ਨਾਲ ਲੱਗ ਕੇ ਖੜ੍ਹਾ ਹੋ ਗਿਆ ਆ।
ਬਾਈ ਜੀ, ਤੁਸੀਂ ਅੱਜ ਆਪਣੀ ਧੀ ਨੂੰ ਕਾਲਜ ਛੱਡਣ ਜਾਓਗੇ, ਨਹੀਂ ਤਾਂ ਮੈਂ ਆਪਣੇ ਆਪ ਦੇ ਗੋਲੀ ਮਾਰ ਕੇ ਮਰ ਜਾਵਾਂਗੀ। ਚਲੋ, ਪਹਿਲਾਂ ਅੰਦਰ ਚੱਲੋ। ਨਹੀਂ, ਪਹਿਲਾਂ ਬਚਨ ਦਿਓ। ਹਾਂ, ਮੈਂ ਲੈ ਕੇ ਜਾਵਾਂਗਾ। ਹਵੇਲੀ ਦੇ ਵਿਹੜੇ 'ਚ ਇੱਕਦਮ ਚਾਨਣ ਹੋ ਗਿਆ ਸੀਗਾ। ਤਾਰਿਆਂ ਨੂੰ ਕਿਸੇ ਨੇ ਹੂੰਝ ਕੇ ਪਾਸੇ ਕਰ ਦਿੱਤਾ ਸੀ। ਸ਼ਾਇਦ ਥੋੜ੍ਹੀ ਹੀ ਦੇਰ ਮਗਰੋਂ ਸੂਰਜ ਦੀ ਲਾਲੀ ਫੈਲ ਜਾਣੀ ਸੀਗੀ, ਪਰ ਸ਼ੇਰ ਸਿੰਘ ਦੀ ਗਰਜ ਨੇ ਸ਼ੋਰ ਦਾ ਗਲਾ ਘੁੱਟ ਦਿੱਤਾ ਸੀਗਾ। ਟਾਵੀਂ ਹੀ ਕੋਈ ਕੰਨ ਵਲੇਲ ਪੈ ਰਹੀ ਸੀਗੀ। ਫਿਰ ਸੂਰਜ ਨੇ ਲਾਲ ਅੱਖ ਖੋਲ੍ਹੀ। ਅੱਸੂ ਮਹੀਨੇ ਦਾ ਅੰਤ ਸੀਗਾ ਤੇ ਫਸਲਾਂ 'ਤੇ ਘਾਹ 'ਤੇ ਤਰੇਲ ਮੋਤੀ ਬੇਅੰਤ ਬਿਖਰੇ ਹੋਏ ਸਨ, ਜਿਨ੍ਹਾਂ ਮੋਤੀਆਂ ਵਿੱਚ ਸੂਰਜ ਦੀ ਲਾਲੀ ਝਾਤ ਕਹਿ ਰਹੀ ਸੀਗੀ। ਤਿੱਤਰ, ਸ਼ਾਇਦ ਕਾਲਾ ਤਿੱਤਰ, ਮਸਤੀ 'ਚ ਬੋਲ ਰਿਹਾ ਸੀਗਾ। ਸਾਰੀ ਸ੍ਰਿਸ਼ਟੀ ਹੀ ਜਿਵੇਂ ਭਿੰਨ-ਭਿੰਨ ਰਾਗ ਅਲਾਪ ਰਹੀ ਸੀਗੀ। ਖੇਤਾਂ 'ਚ ਕਾਮੇ ਢੋਲਾ ਗਾਣ ਲੱਗ ਪਏ ਸਨ। ਸਰਦਾਰਨੀ ਜੀ ਦੀ ਜੀਪ ਸਟੇਸ਼ਨ ਦੇ ਨਜ਼ਦੀਕ ਪੁੱਜ ਰਹੀ ਸੀਗੀ। ਉਹ ਚੁੱਪ ਸੀਗੀ, ਜਗਤਾਰ ਸਿੰਘ ਚੁੱਪ ਸੀਗਾ, ਨੂਰੀ ਬੇਸੁਰਤ ਜਿਹੀ ਸੀਗੀ। ਸਾਹਮਣੇ ਖਿੱਪਾਂਵਾਲੀ ਦਾ ਰੇਲਵੇ ਸਟੇਸ਼ਨ ਜਗਤਾਰ ਸਿੰਘ ਦੇ ਜੀਵਨ ਵਾਂਗ ਸੁੰਨਾ-ਸੁੰਨਾ ਖੜ੍ਹਾ ਸੀਗਾ। ਨੰਗ ਦੀ ਹਥੇਲੀ ਵਾਂਗ ਸਾਫ਼ ਰੜਾ ਪਟਕ, ਜਿਸ ਉੱਪਰ ਵਿਧਾਤਾ ਨੇ ਕੋਈ ਰੇਖਾ ਹੀ ਨਹੀਂ ਸੀ ਵਾਹੀ ਹੋਈ। ਇੱਕ ਵੀ ਸਵਾਰੀ ਨਹੀਂ ਸੀਗੀ। ਸ਼ਹਿਰ ਤਾਰੀਖ਼ ਭੁਗਤਣ ਜਾਣ ਵਾਲਾ ਵੀ ਨਹੀਂ ਸੀਗਾ ਕੋਈ। ਮਨ ਲਾ ਕੇ ਪੜ੍ਹੀਂ, ਮਾਂ ਦਾ ਇਹੀ ਉਦੇਸ਼ ਹੈ, ਸਰਦਾਰਨੀ ਨੇ ਸਟੇਸ਼ਨ ਤੋਂ ਤੁਰਦਿਆਂ ਨੂਰੀ ਨੂੰ ਕਿਹਾ। ਪਿੱਛੋਂ ਦੀ ਚਿੰਤਾ ਨਾ ਕਰੀਂ, ਇਹ ਕੁਝ ਤਾਂ ਹੁੰਦਾ ਹੀ ਰਹੇਗਾ। ਬਾਈ ਜੀ ਸ਼ਾਮ ਤੱਕ ਮੁੜ ਆਉਣਾ, ਜੀਪ ਭੇਜਾਂਗੀ ਸ਼ਾਮ ਦੀ ਰੇਲ ਵੇਲੇ। ਤੇ ਉਹ ਬਗ਼ੈਰ ਕੋਈ ਉੱਤਰ ਉਡੀਕੇ ਸਟਾਰਟ ਖੜ੍ਹੀ ਜੀਪ ਤੋਰ ਕੇ ਮੁੜ ਪਈ ਸੀਗੀ। ਨੂਰੀ ਤੇ ਜਗਤਾਰ ਸਰਦਾਰਨੀ ਦੀ ਅੱਖੋਂ ਪਰੋਖੇ ਹੁੰਦੀ ਜੀਪ ਵੱਲ ਤੱਕਦੇ ਰਹੇ ਸੀਗੇ। ਜਗਤਾਰ ਸਿੰਘ ਫ਼ਿਰੋਜ਼ਪੁਰ ਦੀਆਂ ਦੋ ਟਿਕਟਾਂ ਲੈ ਆਇਆ। ਆ ਰਹੀ ਗੱਡੀ ਦੀ ਸੂਚਨਾ ਦਿੰਦੀ ਟੱਲੀ ਗੂੰਜੀ ਤੇ ਨਾਲ ਤਰੇਲ ਭਿੱਜੀ ਰੇਲ ਪਟੜੀ ਭਾਲਦੀ ਮੱਠੀ ਜਿਹੀ ਚਾਲ ਨਾਲ ਗੱਡੀ ਆ ਖੜ੍ਹੀ ਸੀਗੀ। ਗੱਡੀ ਲੰਡੀ ਜਿਹੀ ਸੀਗੀ। ਗਿਣਤੀ ਦੇ ਚਾਰ ਹੀ ਡੱਬੇ ਸਨ ਤੇ ਗਿਣਤੀ ਦੀਆਂ 12 ਸਵਾਰੀਆਂ ਸਵੇਰ ਸਾਰ ਹੀ ਗੁਲਾਬੀ ਜਿਹੀ ਠੰਢ ਤੋਂ ਬਚਣ ਲਈ ਮੂੰਹ ਢੱਕੀ, ਅੱਖਾਂ ਮੀਚੀ ਸਫ਼ਰ ਕਰ ਰਹੀਆਂ ਸਨ। ਚੁੱਪ-ਚੁੱਪ ਤਾਇਆ-ਭਤੀਜੀ ਜਾਂ ਕਹੋ ਪਿਓ-ਧੀ ਇੱਕ ਡੱਬੇ 'ਚ ਚੜ੍ਹ ਗਏ ਤੇ ਗੱਡੀ ਹਵਾ ਨੂੰ ਗੰਢਾਂ ਦੇਣ ਲਈ ਲੱਗ ਪਈ ਸੀ। ਜਗਤਾਰ ਸਿੰਘ ਨੇ ਕੰਬਲ ਵਿੱਚ ਮੂੰਹ ਲੁਕੋ ਜਿਹਾ ਲਿਆ ਸੀਗਾ। ਬਾਰੀ ਵਿੱਚ ਦੀ ਆ ਰਹੀ ਤੇਜ਼ ਠੰਢੀ ਹਵਾ ਤੋਂ ਬਚਣ ਲਈ ਜਾਂ ਸਵੇਰੇ-ਸਵੇਰੇ ਹੋਈ ਨਮੋਸ਼ੀ ਤੋਂ ਬਚਣ ਲਈ ਉਹ ਚੁੱਪ ਸੀਗਾ। ਸ਼ਾਇਦ ਚੁੱਪ ਨਹੀਂ, ਗੂੰਗਾ ਜਿਹਾ ਹੋ ਗਿਆ ਸੀਗਾ। ਸ਼ਾਇਦ ਉਹ ਡੈਣ ਦੀ ਬਿਰਤੀ ਬਾਰੇ ਸੋਚ ਰਿਹਾ ਸੀਗਾ, ਜਿਹੜੀ ਇੱਕ ਘਰ ਵੀ ਨਹੀਂ ਛੱਡਦੀਗੀ। ਨੂਰੀ ਪਿੱਛੇ ਨੂੰ ਉੱਡਦੇ ਜਾ ਰਹੇ ਕੱਖ-ਕਾਨੇ ਤੇ ਦਰੱਖ਼ਤ ਤੱਕ ਰਹੀ ਸੀਗੀ। ਜਵਾਨ ਫ਼ਸਲ ਨਾਲ ਲੱਦੇ ਘੁੱਕ ਰਹੇ ਖੇਤ ਤੱਕ ਰਹੀ ਸੀਗੀ। ਉਸ ਨੂੰ ਸੁੱਧ-ਬੁੱਧ ਜਿਹੀ ਨਹੀਂ ਸੀਗੀ। ਜਿਵੇਂ ਕਹੋ ਅਸਾਨ ਮਾਰੇ ਗਏ ਸਨ। ਕੰਨੀਆਂ 'ਤੇ ਹੰਝੂ ਸੁੱਕ ਗਏ ਸਨ, ਨਹੀਂ ਅੱਖਾਂ ਦਾ ਸੁਰਮਾ ਫੈਲ ਕੇ ਜੰਮ ਗਿਆ ਸੀਗਾ। ਕਦੇ-ਕਦੇ ਹਿੱਕੋਂ ਹਉਕਾ ਉੱਠਦਾ ਸੀਗਾ।
ਨੂਰੀ ਦੀ ਬੇਸੁੱਧ ਸੋਚ ਨੂੰ ਝਟਕਾ ਲੱਗਿਆ। ਜੋ ਉਹ ਤੱਕ ਰਹੀ ਸੀ, ਸੱਚ ਨਹੀਂ ਸੀਗਾ, ਕੋਈ ਕੌਤਕ ਸੀਗਾ, ਇੱਕ ਅਲੋਕਾਰ ਸੀਗਾ। ਬੰਦਾ ਅਸਮਾਨ 'ਚ ਉੱਡ ਨਹੀਂ ਸਕਦਾ ਸੀ, ਪਰ ਅੱਖਾਂ ਸੱਚ ਦੇਖ ਰਹੀਆਂ ਸਨ ਕਿ ਕੋਈ ਮੁੰਡਾ ਜਿਹਾ ਉਸ ਦੀ ਬਾਰੀ ਦੇ ਬਰਾਬਰ ਬਗ਼ੈਰ ਖੰਭਾਂ ਦੇ ਪੰਛੀ ਵਾਂਗ ਉੱਡਿਆ ਜਾ ਰਿਹਾ ਸੀਗਾ। ਨੂਰੀ ਨੇ ਅੱਖਾਂ ਝਪਕੀਆਂ, ਨੂਰੀ ਨੇ ਅੱਖਾਂ ਮਲੀਆਂ। ਉਹ ਉੱਡਦਾ ਮੁੰਡਾ ਬਾਰੀ 'ਚੋਂ ਅਲੋਪ ਸੀਗਾ। ਨੂਰੀ ਨੂੰ ਜਿਵੇਂ ਸੁਰਤ ਆਈ ਤੇ ਫੇਰ ਉਹ ਇਸ ਅਚੰਭੇ 'ਤੇ ਖਿੜਖਿੜਾ ਕੇ ਹੱਸ ਪਈ। ਉਸ ਨੂੰ ਲੱਗਿਆ ਉਹ ਚਾਣਚੱਕ ਨੀਂਦ ਦੀ ਲਹਿਰ 'ਚ ਲੱਥ ਗਈ ਸੀਗੀ ਤੇ ਇੱਕ ਹੀ ਪਲ 'ਚ ਉਸ ਨੂੰ ਇੱਕ ਰੌਚਕ ਜਿਹਾ ਸੁਪਨਾ ਆਇਆ ਸੀਗਾ। ਨੂਰੀ ਨੇ ਆਪਣੇ ਮੂੰਹ 'ਤੇ ਹੱਥ ਫੇਰਿਆ, ਜਿਵੇਂ ਸੁਰਤੀ ਨੂੰ ਹੁਸ਼ਿਆਰ ਕਰਨ ਦਾ ਯਤਨ ਕੀਤਾ ਹੋਵੇ। ਉਹ ਫੇਰ ਚੌਂਕੀ। ਪਹਿਲਾਂ ਵਾਲਾ ਮੁੰਡਾ ਹੀ ਚੀਨੇ ਕਬੂਤਰ ਵਾਂਗ ਉਸ ਦੀ ਰੇਲ ਵਾਲੀ ਬਾਰੀ 'ਚ ਬਹਿ ਗੁਟਰਗੂੰ ਗੁਟਰਗੂੰ ਕਰ ਰਿਹਾ ਸੀਗਾ। ਨੂਰੀ ਦੀ ਚੀਕ ਨਿਕਲ ਗਈ ਸੀਗੀ। ਜਗਤਾਰ ਸਿੰਘ ਚੌਂਕਿਆ। ਉਸ ਨੇ ਕੰਬਲ ਦਾ ਝੁੰਬ ਖੋਲ੍ਹਿਆ ਤੇ ਡਰੀ-ਡਰੀ ਨੂਰੀ ਨੂੰ ਸੰਭਾਲਿਆ। ਜਗਤਾਰ ਸਿੰਘ ਨੂੰ ਲੱਗਿਆ ਨੂਰੀ ਨੂੰ ਘਰੇ ਘਟੀ ਘਟਨਾ ਦਾ ਖ਼ਿਆਲ ਡਰਾ ਰਿਹਾ ਸੀ। "ਬਾਪੂ ਜੀ, ਭਲਾ ਕੋਈ ਮੁੰਡਾ ਗੱਡੀ ਦੇ ਬਰਾਬਰ ਉੱਡ ਸਕਦਾ ਏ?" "ਧੀਏ, ਤੂੰ ਸੁਪਨਾ ਦੇਖਿਆ ਹੋਵੇਗਾ।" "ਨਹੀਂ ਬਾਪੂ ਜੀ, ਮੈਂ ਦੋ ਵਾਰ ਦੇਖਿਆ ਆ। ਨਾਲੇ ਹੁਣ ਤਾਂ ਪੂਰਾ ਦਿਨ ਚੜ੍ਹ ਚੁੱਕਿਆ ਹੈ।" ਜਗਤਾਰ ਨੇ ਸੋਚਦਿਆਂ ਨੂਰੀ ਦੀਆਂ ਅੱਖਾਂ 'ਚ ਗਹਿਰਾਈ ਤੱਕ ਤੱਕਿਆ ਸੀਗਾ। ਉਸ ਨੂੰ ਯਕੀਨ ਹੋ ਗਿਆ ਸੀ ਕਿ ਕੋਈ ਡਰ ਨੂਰੀ ਦੇ ਅਚੇਤ ਮਨੋਂ ਬਾਰ-ਬਾਰ ਕਿਨਾਰੇ ਦੇ ਜਾਂਦਾ ਸੀਗਾ। "ਦੇਖੋ, ਦੇਖੋ ਬਾਪੂ ਜੀ, ਦੇਖੋ।" ਨੂਰੀ ਨੇ ਅੱਧ-ਕਮਲਿਆਂ ਵਾਂਗ ਬੋਲਣਾ ਸ਼ੁਰੂ ਕਰ ਦਿੱਤਾ ਸੀਗਾ। ਜਗਤਾਰ ਸਿੰਘ ਨੇ ਸਾਹਮਣੇ ਗੱਡੀ ਦੀ ਬਾਰੀ ਵੱਲ ਤੱਕਿਆ, ਫੇਰ ਅੱਗੇ ਹੋ ਕੇ ਬਾਰੀ ਦੇ ਕੋਲੋਂ ਬਾਹਰ ਤੱਕਿਆ। ਕੋਈ ਲੜਕਾ ਦੌੜਨ ਦੀ ਵਰਦੀ ਪਾਈ ਗੱਡੀ ਦੇ ਬਰਾਬਰ ਦੌੜਿਆ ਆ ਰਿਹਾ ਸੀਗਾ। ਗੱਡੀ ਦੇ ਬਰਾਬਰ ਤੁਰਨ ਦਾ ਰਸਤਾ ਕਦੇ ਗੱਡੀ ਦੀ ਬਾਰੀ ਦੇ ਬਰਾਬਰ ਉੱਚਾ ਹੋ ਜਾਂਦਾ ਸੀ ਤੇ ਕਦੇ ਨੀਵਾਂ, ਕਦੇ ਦੂਰ ਹਟ ਜਾਂਦਾ ਸੀ ਤੇ ਕਦੇ ਬਰਾਬਰ। ਜਗਤਾਰ ਸਿੰਘ ਦੇਖ ਰਿਹਾ ਸੀਗਾ ਕਿ ਉਹ ਲੜਕਾ ਦੂਰੋਂ ਰੇਲ ਦੇ ਬਰਾਬਰ ਵਧਦਾ ਆ ਰਿਹਾ ਸੀਗਾ। "ਧੀਏ, ਡਰ ਨਾ, ਇਹ ਕੋਈ ਦੌੜਨ ਵਾਲਾ ਲੜਕਾ ਹੈ ਜਿਹੜਾ ਦੌੜਨ ਦੀ ਪ੍ਰੈਕਟਿਸ ਕਰ ਰਿਹਾ ਹੈ। ਆਹ ਦੇਖ, ਹੁਣ ਫਿਰ ਆਪਣੀ ਬਾਰੀ ਦੇ ਬਰਾਬਰ ਆਉਣ ਵਾਲਾ ਹੈ।" ਨੂਰੀ ਡਰੀ-ਡਰੀ ਬਾਰੀ ਦੇ ਕੋਲ ਪਹੁੰਚੀ, ਤੱਕਦੀ ਰਹੀ। ਲੜਕਾ ਪੰਛੀ ਵਾਂਗ ਉੱਡਿਆ ਆ ਰਿਹਾ ਸੀਗਾ। ਦੌੜ ਰਹੀਆਂ ਫਸਲਾਂ ਹਵਾ 'ਚ ਤੈਰਦੀਆਂ ਆ ਰਹੀਆਂ ਸਨ। ਲੜਕਾ ਪਸੀਨੋ-ਪਸੀਨੀ ਸੀਗਾ। ਉਸ ਦੇ ਮੱਥੇ 'ਤੇ ਇੱਕ ਪੱਟੀ ਬੰਨ੍ਹੀ ਹੋਈ ਸੀ। ਵਾਲਾਂ ਦਾ ਜੂੜਾ ਲਾਲ ਕੱਪੜੇ ਨਾਲ ਬੰਨ੍ਹਿਆ ਹੋਇਆ ਸੀਗਾ। ਲੜਕਾ ਦਾ ਰੰਗ ਗੋਰਾ, ਸਰੀਰ ਦਾ ਪਤਲਾ ਤੇ ਕੱਦ ਦਾ ਲੰਮਾ ਸੀਗਾ। ਉਹ ਮੁਸ਼ਕਲ ਨਾਲ 20 ਕੁ ਸਾਲ ਦਾ ਲੱਗਦਾ ਸੀਗਾ। ਉੱਡਦਾ ਆ ਰਿਹਾ ਲੜਕਾ ਥੱਲੇ ਉਤਰਦੇ ਰਾਹ 'ਤੇ ਗੱਡੀ ਤੋਂ ਵਿਛੜ ਗਿਆ ਜਾਂ ਕਹੋ ਪੰਛੀ ਵਾਂਗ ਝੀਲ ਦੇ ਦੂਜੇ ਕਿਨਾਰੇ ਵਾਂਗ ਉਡਾਰੀ ਮਾਰ ਗਿਆ ਸੀਗਾ। ਨੂਰੀ ਦੰਗ-ਦੰਗ ਅੱਖਾਂ ਨਾਲ ਉਸ ਅਲੋਪ ਹੁੰਦੇ ਪੰਛੀ ਵੱਲ ਤੱਕ ਰਹੀ ਸੀਗੀ। ਉਸ ਦੀਆਂ ਅੱਖਾਂ ਝਪਕ ਨਹੀਂ ਸੀਗੀਆਂ ਰਹੀਆਂ। ਉਸ ਦੀ ਅੰਤਰਾਤਮਾ ਮੰਨ ਗਈ ਸੀਗੀ ਕਿ ਉਹ ਸੱਚ ਨਹੀਂ, ਕੋਈ ਅਲੋਕਾਰ ਸੀਗਾ, ਕੋਈ ਅਜੂਬਾ ਸੀਗਾ।
ਧੰਨ ਮਾਂ ਹੈ ਜਿਸ ਨੇ ਇਸ ਨੂੰ ਜਨਮ ਦਿੱਤਾ ਏ," ਜਗਤਾਰ ਸਿੰਘ ਨੇ ਕਿਹਾ। ਦੌੜਨ ਵਾਲੇ ਦਾ ਰਾਹ ਨੂਰੀ ਦੀ ਗੱਡੀ ਤੋਂ ਵਿਛੜ ਗਿਆ ਸੀ। ਅੱਗੇ ਰੇਲ ਦੀ ਪਟੜੀ ਸੰਘਣੇ ਜੰਗਲ ਨੂੰ ਚੀਰ ਰਹੀ ਸੀਗੀ, ਜਿਸ ਦੇ ਬਰਾਬਰ ਪਗਡੰਡੀ ਦੀ ਥਾਂ ਨਹੀਂ ਬਚੀ ਸੀਗੀ। "ਬਾਪੂ ਜੀ, ਇਹ ਸੱਚਮੁੱਚ ਮੁੰਡਾ ਸੀਗਾ?" ਨੂਰੀ ਨੂੰ ਅਜੇ ਵੀ ਸੱਚ ਨਹੀਂ ਸੀ ਆ ਰਿਹਾ। "ਹਾਂ ਧੀਏ, ਇਹ ਆਪਣੇ ਇਲਾਕੇ ਦੇ ਕਿਸੇ ਪਿੰਡ ਦਾ ਮੁੰਡਾ ਹੈ। ਇਸ ਬਾਰੇ ਸੁਣਿਆ ਹੈ ਇਹ ਦੌੜਾਂ ਵਿੱਚ ਪਹਿਲੇ ਨੰਬਰ 'ਤੇ ਰਹਿੰਦਾ ਆ," ਜਗਤਾਰ ਸਿੰਘ ਪੂਰੇ ਭਰੋਸੇ ਨਾਲ ਕਹਿ ਰਿਹਾ ਸੀਗਾ। ਇਹ ਇੱਕ ਨਵਾਂ ਅਲੋਕਾਰ ਸੀਗਾ, ਜਿਸ ਨੂੰ ਤੱਕ ਕੇ ਨੂਰੀ ਘਰੇ ਘਟੀ ਘਟਨਾ ਭੁੱਲ ਗਈ ਸੀਗੀ। ਕਦੇ ਉਹ ਇਸ ਅਲੋਕਾਰ ਨੂੰ ਝੂਠ ਮੰਨਦੀ ਸੀ ਤੇ ਕਦੇ ਸੱਚ। ਉਸ ਨੇ ਆਪਣੀਆਂ ਅੱਖਾਂ ਨਾਲ ਇਹ ਸੱਚ ਦੇਖਿਆ ਸੀਗਾ। ਅੱਖਾਂ ਜਗਦੀਆਂ ਖੁੱਲ੍ਹੀਆਂ ਅੱਖਾਂ ਧੋਖਾ ਵੀ ਤਾਂ ਦੇ ਨਹੀਂ ਸਕਦੀਆਂ। ਫੇਰ ਉਸ ਦੇ ਬਾਪੂ ਜੀ ਵੀ ਤਾਂ ਝੂਠ ਨਹੀਂ ਬੋਲ ਸਕਦੇਗੇ। ਸੱਚ ਝੂਠ ਦੀ ਉਧੇੜ ਬੁਣ 'ਚ ਡੁੱਬਦੀ ਬਚਦੀ ਨੂਰੀ ਫਿਰੋਜ਼ਪੁਰ ਸ਼ਹਿਰ ਪਹੁੰਚ ਗਈ। ਗੱਡੀ ਖੀਪਾਂਵਾਲੀ ਸਟੇਸ਼ਨ ਮਗਰੋਂ ਹੋਰ ਵੀ ਸਟੇਸ਼ਨਾਂ 'ਤੇ ਰੁਕਦੀ ਰਹੀ ਸੀ, ਜਿਸ ਕਰਕੇ ਕਾਫ਼ੀ ਸਵਾਰੀਆਂ ਪਲੇਟਫਾਰਮ 'ਤੇ ਉਤਰੀਆਂ ਸਨ। ਲੰਮੀ ਲੰਜੀ ਨੂਰੀ ਬਾਰੀ ਦੇ ਡੰਡੇ ਨਾਲ ਥੋੜ੍ਹਾ ਲਟਕ ਕੇ ਪਲੇਟਫਾਰਮ 'ਤੇ ਉਤਰੀ ਸੀਗੀ। ਉਸ ਦੇ ਭਰਵੇਂ ਸਰੀਰ ਨੇ ਚਿੱਟੀ ਕੁੜਤੀ ਤੇ ਸੁਰਖ਼ ਕੋਟੀ 'ਚੋਂ ਇੱਕ ਹੀ ਵਾਰ ਝਾਤੀ ਮਾਰੀ ਸੀਗੀ, ਜਿਵੇਂ ਭਾਦੋਂ ਮਹੀਨੇ ਦੀ ਰਾਤ ਦਾ ਚੰਦ ਬੱਦਲਾਂ 'ਚੋਂ ਬਾਹਰ ਆਇਆ ਹੋਵੇ। ਸਟੇਸ਼ਨ 'ਤੇ ਟਹਿਲ ਰਹੇ ਜਵਾਨ ਲੜਕੇ ਕਹਿਰ ਭਰੀਆਂ ਅੱਖਾਂ ਨਾਲ ਨੂਰੀ ਨੂੰ ਤੱਕ ਰਹੇ ਸਨ। ਨੂਰੀ ਨੇ ਇਹ ਸਾਰਾ ਕੁਝ ਭਾਂਪ ਲਿਆ ਸੀਗਾ। ਸਰੀਰ ਨੂੰ ਦੁਪੱਟੇ ਵਿੱਚ ਪੂਰੀ ਤਰ੍ਹਾਂ ਢੱਕ ਲਿਆ ਸੀ ਜਾਂ ਕਹੋ ਬੋਚ ਲਿਆ ਸੀਗਾ, ਜਿਵੇਂ ਕੁਕੜੀ ਆਪਣੇ ਬੱਚੇ ਖੰਭਾਂ ਥੱਲੇ ਲੁਕੋ ਕੇ ਇੱਲਾਂ ਦੀ ਝਪਟ 'ਚੋਂ ਬਚਾ ਲੈਂਦੀ ਹੈ। ਉਸ ਨੇ ਟੋਪੀਆਂ ਵਾਲੀਆਂ ਕਾਲੀਆਂ ਅੱਖਾਂ ਲੁਕੋ ਲਈਆਂ ਸੀਗੀਆਂ। ਰਕਾਨ ਨੂਰੀ ਤਾਏ ਦੇ ਪਿੱਛੇ-ਪਿੱਛੇ ਸਟੇਸ਼ਨ ਦੀ ਭੀੜ ਨੂੰ ਚੀਰ ਕੇ ਰਿਕਸ਼ੇ 'ਤੇ ਬੈਠ ਕਾਲਜ ਪਹੁੰਚ ਗਈ। ਕਾਲਜ ਦੇ ਹੋਸਟਲ 'ਤੇ ਬਹੁਤ ਭੀੜ ਸੀ। ਲੜਕੀਆਂ ਰਿਕਸ਼ਿਆਂ 'ਚੋਂ ਉਤਰ ਨਹੀਂ ਡਿੱਗ ਰਹੀਆਂ ਸਨ, ਇੱਕ ਦੂਜੀ ਨੂੰ ਮਿਲ ਰਹੀਆਂ ਸਨ। ਜਗਤਾਰ ਸਿੰਘ ਨੇ ਨੂਰੀ ਦਾ ਸਮਾਨ ਹੋਸਟਲ ਦੀ ਮਾਈ ਨੂੰ ਫੜਾਇਆ ਤੇ ਨੂਰੀ ਦਾ ਸਿਰ ਪਲੋਸਿਆ। "ਚੰਗਾ ਪੁੱਤ, ਮੈਂ 15 ਦਿਨਾਂ ਨੂੰ ਮਿਲਣ ਆਵਾਂਗਾ, ਮਨ ਲਾ ਕੇ ਪੜ੍ਹਾਈ ਕਰੀਂ।" ਨੂਰੀ ਤਾਏ ਦੇ ਗਲ ਲੱਗ ਕੇ ਮਿਲੀ, ਪਰ ਰੋਈ ਨਹੀਂ ਸੀਗੀ। ਨੂਰੀ ਖੁਸ਼ ਸੀ ਜਾਂ ਉਦਾਸ, ਡਰੀ ਸੀ ਜਾਂ ਅਚੰਭੇ 'ਚ ਡੁੱਬੀ ਹੋਈ ਸੀਗੀ, ਉਹ ਚੁੱਪ-ਚਾਪ ਜ਼ਰੂਰ ਸੀਗੀ। ਉਹ ਆਪਣੇ ਰੂਮ 'ਚ ਖਾਮੋਸ਼-ਖਾਮੋਸ਼ ਛੱਤ ਵੱਲ ਤੱਕ ਰਹੀ ਸੀਗੀ। ਪੱਖਾ ਘੁੱਕ ਰਿਹਾ ਸੀਗਾ, ਜਿਵੇਂ ਦੌੜਨ ਵਾਲੇ ਦੀਆਂ ਲੱਤਾਂ ਹਵਾ 'ਚ ਘੁੱਕ ਰਹੀਆਂ ਸਨ। ਉਸ ਦਾ ਗੋਰਾ ਮੁੱਖ, ਉਸ ਦਾ ਪਤਲਾ ਪਰ ਸੁਡੌਲ ਸਰੀਰ ਪੰਛੀ ਵਾਂਗ ਹਵਾ 'ਚ ਤਰ ਰਿਹਾ ਸੀਗਾ। ਉਸ ਦੀ ਸੋਚਦੀਆਂ ਅੱਖਾਂ ਅਦਭੁਤ ਨਜ਼ਾਰਾ ਤੱਕਦੀਆਂ ਖੜ੍ਹ ਰਹੀਆਂ ਸਨ। ਸਾਰੇ ਹੋਸਟਲ ਦੇ ਕਮਰਿਆਂ 'ਚ ਸ਼ੋਰ ਮਚਿਆ ਹੋਇਆ ਸੀ, ਪਰ ਨੂਰੀ ਦਾ ਕਮਰਾ ਚੁੱਪ 'ਚ ਡੁੱਬਿਆ ਹੋਇਆ ਸੀ। ਨੂਰੀ ਚੁੱਪ 'ਚ ਡੁੱਬੀ ਹੋਈ ਸੀ। ਅਚਾਨਕ ਨੂਰੀ ਦੀ ਰੂਮਮੇਟ ਰੂਬੀ ਆ ਗਈ, ਜਿਵੇਂ ਸਾਰੇ ਹੋਸਟਲ ਦਾ ਸ਼ੋਰ ਨੂਰੀ ਦੇ ਚੁੱਪ ਕਮਰੇ ਦੀਆਂ ਕੰਧਾਂ ਨਾਲ ਆ ਕੇ ਟਕਰਾਇਆ ਹੋਵੇ। ਰੂਬੀ ਨੇ ਨੂਰੀ ਨੂੰ ਆਪਣੀਆਂ ਬਾਹਾਂ ਵਿੱਚ ਕੱਸ ਲਿਆ ਤੇ ਬੈੱਡ ਉੱਪਰ ਉਸ ਨੂੰ ਮਧੋਲਣਾ ਸ਼ੁਰੂ ਕਰ ਦਿੱਤਾ। ਨੂਰੀ ਦੀ ਚੁੱਪ ਤੋੜ ਦਿੱਤੀ, ਕਹੋ ਨੂਰੀ ਦਾ ਸੁਪਨਾ ਤੋੜ ਦਿੱਤਾ। ਚੁੱਪ ਤੋੜ ਦਿੱਤੀ, ਖਾਮੋਸ਼ੀ ਰੋਲ ਦਿੱਤੀ। "ਅੜੀਏ, ਨਾ ਤੰਗ ਕਰ ਨਾ।" "ਕਿਉਂ, ਸਰੀਰ ਦਰਦ ਕਰਦਾ ਏ?" ਰੂਬੀ ਸ਼ਰਾਰਤੀ ਸੀਗੀ, ਰੂਬੀ ਸ਼ੋਖ ਸੀਗੀ। ਉਸ ਨੂੰ ਜਿਵੇਂ ਲੱਛ ਚੜ੍ਹੀ ਹੋਈ ਸੀਗੀ। "ਹਾਂ, ਦੁਖਦਾ ਏ।" "ਕਿਉਂ ਦੁਖਦਾ, ਕੀ ਕਰਕੇ ਆਈ ਏਂ?" "ਸਫ਼ਰ।" "ਉਹ ਤਾਂ ਮੈਂ ਵੀ ਕਰਕੇ ਆਈ ਆਂ।"
ਮੈਨੂੰ ਤੇਰਾ ਨਹੀਂ ਪਤਾ, ਪਰ ਮੇਰਾ ਸਰੀਰ ਦੁਖਦਾ ਆ। ਕਿਤੇ ਚੰਦ ਤਾਂ ਨਹੀਂ ਚੜ੍ਹਾ ਤਾ ਨਣਦੇ? ਕੱਤਣੀ 'ਚੋਂ ਥਿਆਈਆਂ ਰਿਉੜੀਆਂ। ਉਹ ਤਾਂ ਤੂੰ ਹੀ ਚੜ੍ਹਾ ਸਕਦੀ ਏਂ। ਤੇ ਹੋਰ ਤੇਰੇ ਵਰਗੀਆਂ ਡਰਪੋਕ ਨੇ ਚੜ੍ਹਾਉਣਾ ਆ। ਚੰਗਾ, ਉਲਟਾ ਸਿੱਧਾ ਬੋਲਣਾ ਬੰਦ ਕਰ ਚੰਗਾ, ਤੂੰ ਸ਼ੁਰੂ ਕਰ। ਦੋਵੇਂ ਹੱਸ ਪਈਆਂ। ਰੂਬੀ, ਅੱਜ ਇੱਕ ਅਜੀਬ ਨਜ਼ਾਰਾ ਦੇਖਿਆ। ਨਜ਼ਾਰਾ ਸੀ? ਚਲੋ ਅਜੀਬ ਹੀ ਸੀਗਾ, ਉਹ ਗੱਲ ਦੱਸ। ਚੰਗਾ, ਇਹ ਦੱਸ, ਕੋਈ ਮੁੰਡਾ ਗੱਡੀ ਦੇ ਬਰਾਬਰ ਦੌੜ ਸਕਦਾ ਏ? ਜਿਸ ਗੱਡੀ ਵਿੱਚ ਤੂੰ ਬੈਠੀ ਹੋਵੇਂ। ਦੋਵੇਂ ਜ਼ੋਰ ਨਾਲ ਹੱਸੀਆਂ। ਚਲੋ ਹਾਂ, ਜਿਸ 'ਚ ਮੈਂ ਬੈਠੀ ਹੋਵਾਂ। ਨੂਰੀ ਤਾਂ ਹਵਾਈ ਜਹਾਜ਼ 'ਚ ਉੱਡ ਰਹੀ ਹੋਵੇ, ਮੁੰਡੇ ਉਹਦੇ ਬਰਾਬਰ ਵੀ ਦੌੜ ਨਹੀਂ ਉੱਡ ਸਕਦੇ ਨੇ। ਰੂਬੀ, ਬੀ ਸੀਰੀਅਸ, ਮੇਰੀ ਗੱਲ ਦਾ ਜਵਾਬ ਦੇ। ਪਹਿਲਾਂ ਘਟਨਾ ਦੱਸ। ਤੇਰੀ ਗੱਲ ਦਾ ਜਵਾਬ ਮੈਂ ਮਗਰੋਂ ਦੇਵਾਂਗੀ। ਨੂਰੀ ਨੇ ਘਟਨਾ ਦੱਸੀ। ਹੁਣ ਮੇਰਾ ਯਕੀਨ ਪੱਕਾ ਹੋ ਗਿਆ, ਉਹ ਤੇਰੇ ਪਿੱਛੇ ਜਹਾਜ਼ ਬਰਾਬਰ ਵੀ ਉੱਡ ਸਕਦਾ ਏ। ਅੜੀਏ, ਉਸ ਨੇ ਤੈਨੂੰ ਦੇਖਿਆ ਵੀ ਸੀ ਕਿ ਤੇਰੇ ਡੱਬੇ ਬਰਾਬਰ ਦੌੜਿਆ ਆ? ਜਾਂ ਦੇਖਿਆ ਹੁੰਦਾ ਤਾਂ ਡੱਬੇ ਦੇ ਅੰਦਰ ਨਾ ਆ ਜਾਂਦਾ? ਬਕਵਾਸ ਹੀ ਕਰਦੀ ਰਹੇਂਗੀ। ਮੈਂ ਬਕਵਾਸ ਕਰਦੀ ਹਾਂ? ਜਾਂ ਕੋਈ ਰੇਲ ਦੇ ਬਰਾਬਰ ਦੌੜਦਾ ਰਹੇ, ਪਰ ਉਹ ਜ਼ਰੂਰ ਤੇਰੇ ਸੁਪਨਿਆਂ ਦਾ ਰਾਜਾ ਸੀਗਾ। ਅੱਜ ਨਾ ਕੱਲ੍ਹ ਉਹ ਜ਼ਰੂਰ ਤੇਰੇ ਸੁਪਨੇ ਬਣੇਗਾ। ਸੁਪਨਿਆਂ ਦਾ ਮਿੱਠਾ ਮਿੱਠਾ ਰਾਜਾ ਬਣੇਗਾ ਤੇ ਤੇਰੀ ਰਾਤ ਦੀ ਨੀਂਦ ਤੇ ਦਿਨ ਦਾ ਚੈਨ ਉਡਾਏਗਾ। ਜਦ ਕਰੇਂਗੀ, ਬਕਵਾਸ ਹੀ ਕਰੇਂਗੀ। ਵਾਰਿਸ ਸ਼ਾਹ ਮੀਆਂ, ਇਹ ਇਸ਼ਕ ਹੈਗਾ, ਇਹ ਇਸ਼ਕ ਹੈਗਾ ਵੇ ਲੋਕੋ, ਇਹ ਇਸ਼ਕ ਹੈਗਾ। ਰੂਬੀ ਗਾਂਦੀ ਬਾਹਰ ਚਲੀ ਗਈ ਸੀ। ਨੂਰੀ ਹੱਸਦੀ ਰਹੀ, ਹੱਸਦੀ ਰਹੀ। ਨੂਰੀ ਨੂੰ ਲੱਗਿਆ ਸ਼ਾਇਦ ਰੂਬੀ ਠੀਕ ਹੀ ਕਹਿ ਰਹੀ ਸੀਗੀ। ਮਿੱਠਾ ਮਿੱਠਾ ਅਹਿਸਾਸ ਉਹਦੇ ਵਜੂਦ ਨੂੰ ਮਲਦਾ ਆ ਰਿਹਾ ਸੀਗਾ। ਰਾਤ ਹੋ ਚੁੱਕੀ ਸੀ। ਹੋਸਟਲ ਦੀਆਂ ਸਾਰੀਆਂ ਕੁੜੀਆਂ ਸੌਂ ਚੁੱਕੀਆਂ ਸਨ। ਨੂਰੀ ਨੇ ਉੱਠ ਕੇ ਖਾਣਾ ਨਹੀਂ ਖਾਧਾ ਸੀਗਾ, ਜਿਵੇਂ ਉਹ ਹੋਰ ਥੱਕਦੀ ਜਾ ਰਹੀ ਸੀ। ਉਸ ਦੇ ਸਰੀਰੋਂ ਰੋਹਬ ਰਹੀਮ ਮੁੱਕਦਾ ਜਾ ਰਿਹਾ ਸੀਗਾ। ਇਸ਼ਕ ਦੇ ਭੈੜੇ ਖ਼ਿਆਲ ਨੇ ਉਸ ਦੇ ਸਰੀਰ ਦੀ ਸੱਤਿਆ ਹੀ ਚੂਸ ਲਈ ਸੀਗੀ। ਨੂਰੀ ਇੱਕ ਵੱਖਰੀ ਹੀ ਕੁੜੀ ਸੀਗੀ। ਉਸ ਦੇ ਸਕੂਲ ਨੂੰ ਨਾ ਕਦੇ ਚਿੰਤਾ ਹੋਈ ਸੀਗੀ, ਨਾ ਮਾਪਿਆਂ ਨੂੰ ਹੋਈ ਸੀਗੀ। ਹੋਸਟਲ ਰਹਿੰਦੀ ਕਾਲਜ ਵਿੱਚੋਂ ਸਭ ਤੋਂ ਸਿਰ ਕੱਢ ਕੁੜੀ ਸੀਗੀ, ਪਰ ਜਿਵੇਂ ਉਸ ਦੀ ਕੋਈ ਹੋਂਦ ਨੂੰ ਹੀ ਨਹੀਂ ਸੀ ਜਾਣਦਾ ਗਾ। ਵੱਡੇ ਮਾਪਿਆਂ ਦੀ ਧੀ, ਪਰ ਲਿਬਾਸ ਉਹ ਸਾਦੇ ਹੀ ਪਾਉਂਦੀ ਸੀ, ਪਰ ਜਵਾਨੀ ਸਭ ਰੰਗਾਂ 'ਤੇ ਸੋਹਣੀ ਚੜ੍ਹੀ ਸੀਗੀ। ਕੱਦ ਦੀ ਲੰਮੀ, ਸਰੀਰ ਦੀ ਪਤਲੀ, ਜਿਸ ਦੇ ਨਕਸ਼ ਤਿੱਖੇ ਸਨ। ਟੋਪੀਦਾਰ ਨੋਕਾਂ ਵਾਲੀਆਂ ਅੱਖਾਂ ਸਰੋਵਰ ਦੇ ਕੰਵਲ ਜਾਪਦੀਆਂ ਸਨ। ਚਿਹਰਾ ਗੋਲ ਸੀਗਾ, ਦੋਹਾਂ ਗੱਲ੍ਹਾਂ 'ਚ ਹੀ ਟੋਏ ਪੈਂਦੇ ਸਨ। ਲੰਮੇ ਵਾਲ ਕਦੇ-ਕਦੇ ਮੋਰਨੀ ਦੇ ਪੈਲਾਂ ਪਾਉਣ ਵੇਲੇ ਖੰਭ ਜਾਪਦੇ ਸਨ। ਵਿਧਾਤਾ ਦੀ ਵਾਹੀ ਤਸਵੀਰ ਸੀਗੀ, ਜਾਂ ਕਹੋ ਕਿਸੇ ਕਵੀ ਦੀ ਕਲਪਿਤ ਮੂਰਤ, ਜਾਂ ਕਿਸੇ ਬੁੱਤ-ਘਾੜੇ ਦੀ ਘੜੀ ਪਿਆਰ ਨਾਲ ਤਰਾਸ਼ੀ ਮੂਰਤੀ ਸੀਗੀ। ਨੂਰੀ ਨੂੰ ਸਫ਼ੈਦ ਕੱਪੜੇ ਹੀ ਬਹੁਤੇ ਪਸੰਦ ਸਨ, ਜਿਨ੍ਹਾਂ ਦੇ ਕਿਨਾਰਿਆਂ 'ਤੇ ਹਲਕੇ ਵੇਲ ਬੂਟੇ ਹੁੰਦੇ ਸਨ। ਲੰਮੀ ਪੋਰੀ ਵਰਗੀ ਧੌਣ 'ਤੇ ਸੋਨੇ ਦੀ ਪਤਲੀ ਜ਼ੰਜੀਰ ਹੁੰਦੀ ਸੀਗੀ। ਆਮ ਕੁੜੀਆਂ ਨਾਲੋਂ ਕੱਦੋਂ ਨੂਰੀ ਉੱਚੀ ਸੀਗੀ। ਪੜ੍ਹਾਈ 'ਚ ਸਿਰ ਕੱਢ ਸੀ। ਉਹ ਬਹੁਤ ਸੰਘਾਲੂ ਸੀਗੀ। ਬਿਨਾਂ ਮਤਲਬ ਉਹ ਰੂਮ ਤੋਂ ਬਾਹਰ ਪੈਰ ਨਹੀਂ ਸੀ ਕੱਢਦੀ। ਹਰ ਕੁੜੀ ਨਾਲ ਹੱਸ ਕੇ ਮਿਲਦੀ, ਮਿੱਠਾ ਬੋਲਦੀ ਸੀ ਨੂਰੀ। ਨੂਰੀ ਬੇਖ਼ਬਰ ਸੀਗੀ ਕਿ ਉਸ ਨੂੰ ਪੰਜ ਭੱਠ ਬੁਖ਼ਾਰ ਸੀਗਾ। ਰੂਬੀ ਨੇ ਮੱਥੇ 'ਤੇ ਠੰਡੀਆਂ ਪੱਟੀਆਂ ਰੱਖ ਕੇ ਬੁਖ਼ਾਰ ਉਤਾਰਨ ਦੀ ਕੋਸ਼ਿਸ਼ ਕੀਤੀ, ਪਰ ਬੁਖ਼ਾਰ ਵਧਦਾ ਗਿਆ। ਨੂਰੀ ਦੀ ਬੇਹੋਸ਼ੀ ਵਧਦੀ ਗਈ। ਨੂਰੀ ਨੂੰ ਖ਼ਬਰ ਨਹੀਂ ਸੀ ਕਿ ਉਸ ਦੇ ਕਮਰੇ ਵਿੱਚ ਸਾਰੇ ਹੋਸਟਲ ਦੀਆਂ ਕੁੜੀਆਂ ਵਾਰੀ-ਵਾਰੀ ਆ ਚੁੱਕੀਆਂ ਸਨ। ਰੂਬੀ ਨੇ ਹੋਸਟਲ ਇੰਚਾਰਜ ਭੈਣ ਜੀ ਨੂੰ ਖ਼ਬਰ ਦਿੱਤੀ, ਜਿਸ ਨੇ ਤੁਰੰਤ ਹੀ ਡਾਕਟਰ ਬੁਲਾਇਆ। ਆਪਣੀ ਹਾਜ਼ਰੀ ਵਿੱਚ ਨੂਰੀ ਦਾ ਚੈੱਕਅਪ ਕਰਾਇਆ। ਟੀਕਾ ਲਗਾਉਣ 'ਤੇ ਇੱਕ ਘੰਟੇ ਮਗਰੋਂ ਨੂਰੀ ਦੀ ਹੋਸ਼ ਪਰਤੀ। ਬੁਖ਼ਾਰ ਘਟਿਆ ਤੇ ਨੂਰੀ ਨੇ ਆਪਣੇ ਆਪ ਨੂੰ ਸੰਭਾਲਿਆ। ਰੂਬੀ ਦੇ ਜ਼ੋਰ ਦੇਣ 'ਤੇ ਨੂਰੀ ਨੇ ਥੋੜ੍ਹਾ ਜਿਹਾ ਖਾਧਾ ਸੀਗਾ। ਸਵੇਰ ਸਾਰ ਨੂਰੀ ਉੱਠੀ। ਨਹਾਉਣ ਮਗਰੋਂ ਉਸ ਨੂੰ ਮਹਿਸੂਸ ਹੋਇਆ ਜਿਵੇਂ ਉਸ ਨੂੰ ਬਹੁਤ ਕਮਜ਼ੋਰੀ ਹੋ ਚੁੱਕੀ ਸੀ। ਕਿਸੇ ਖ਼ਿਆਲ ਨੇ ਉਸ ਦੀ ਜਿੰਦ ਨੂੰ ਪਿੰਜਿਓਂ ਰੂਈ ਵਾਂਗ ਪਿੰਜ ਦਿੱਤਾ ਸੀਗਾ। ਉਹਦਾ ਮੂੰਹ ਜਿਹਾ ਨਿਕਲ ਆਇਆ ਸੀਗਾ, ਜਿਵੇਂ ਸਰੀਰ ਕੁਮਲਾ ਹੀ ਗਿਆ ਸੀਗਾ। ਜਿਵੇਂ ਨੂਰੀ ਰੂਈ ਦੀ ਚਿੱਟੀ ਪੂਣੀ ਸੀਗੀ ਜਾਂ ਕਹੋ ਕੱਦੂ ਦੀ ਵੇਲ, ਜਿਸ ਨੂੰ ਤੱਤੀ ਹਵਾ ਦਾ ਬੁੱਲਾ ਵੱਜਿਆ ਤੇ ਉਹ ਉਸੇ ਪਲ ਕੁਮਲਾ ਗਈ ਸੀਗੀ। ਉਹ ਵਿਚਾਰੀਆਂ ਵਿਚਾਰੀਆਂ ਅੱਖਾਂ ਨਾਲ ਝਾਕਦੀ ਸੀ। ਉਸ ਨੂੰ ਹਾਸਾ ਆਉਂਦਾ ਸੀ, ਪਰ ਉਹ ਹੱਸ ਨਹੀਂ ਸੀ ਸਕਦੀ। ਸਵੇਰ ਹੀ ਸਵੇਰ ਵੱਡੇ ਭੈਣ ਜੀ ਉਸ ਦੀ ਖ਼ਬਰ ਲੈਣ ਆਏ ਸਨ। "ਕਿਵੇਂ ਤਬੀਅਤ ਹੈ ਨੂਰੀ?" "ਠੀਕ ਹੈ ਬੇਜੀ।" "ਘਰ ਵੀ ਬੁਖ਼ਾਰ ਹੋਇਆ ਕਦੇ?" "ਨਹੀਂ ਬੇਜੀ, ਪਤਾ ਨਹੀਂ ਕੀ ਹੋਇਆ, ਅਚਾਨਕ ਹੀ ਬੁਖ਼ਾਰ ਹੋ ਗਿਆ, ਪਤਾ ਹੀ ਨਹੀਂ ਲੱਗਿਆ ਗਾ।" "ਖਾਣ ਨੂੰ ਕੁਝ ਲਿਆ?" "ਦਿਲ ਨਹੀਂ ਕਰਦਾ ਬੇਜੀ।" "ਤਦ ਵੀ ਥੋੜ੍ਹਾ ਜਿਹਾ ਲੈ ਲੈ, ਮੈਂ ਭੇਜਦੀ ਆਂ।" ਵੱਡੇ ਭੈਣ ਜੀ ਮਾਵਾਂ ਵਾਂਗ ਹਦਾਇਤ ਕਰਕੇ ਚਲੇ ਗਏ ਸੀ। "ਨਾਸ਼ਤੇ ਮਗਰੋਂ ਦਵਾਈ ਦੀ ਡੋਜ਼ ਲੈ ਲੈਣਾ।" ਭੈਣ ਜੀ ਨੇ ਦਰਵਾਜ਼ੇ 'ਤੇ ਰੁਕ ਕੇ ਕਿਹਾ ਸੀਗਾ। "ਇਹਨੂੰ ਤਾਂ ਹੋਰ ਹੀ ਪੁੜੀਆਂ ਦੀ ਲੋੜ ਐ। ਇਸ਼ਕ ਬੁਖ਼ਾਰ ਡਾਕਟਰਾਂ ਦੀਆਂ ਦਵਾਈਆਂ ਨਾਲ ਨਹੀਂ ਉਤਰਦਾ ਗਾ।" ਰੂਬੀ ਨੇ ਨੂਰੀ ਨੂੰ ਬਾਹਾਂ ਵਿੱਚ ਘੁੱਟ ਲਿਆ ਸੀ। "ਨਾ ਅੜੀਏ, ਮੇਰੇ ਹੱਡ ਤਾਂ ਪਹਿਲਾਂ ਹੀ ਚਸਕ ਪੈ ਰਹੇ ਆ।" ਨੂਰੀ ਨੇ ਰੂਬੀ ਨੂੰ ਰੋਕਿਆ। "ਥੋੜ੍ਹੇ ਹੋਰ ਚਸਕ ਲੈਣ ਦੇ, ਹਾੜਾ ਹਾੜਾ ਨਾ ਕਰ। ਸਾਰੀ ਰਾਤ ਤੇਰੀ ਸੇਵਾ ਕੀਤੀ ਐ, ਕੁਝ ਮੁੱਲ ਤਾਂ ਮੋੜ।" ਦੋਵੇਂ ਹੱਸ ਪਈਆਂ। ਕਲਾਸਾਂ ਲੱਗ ਪਈਆਂ ਸੀਗੀਆਂ। ਛੁੱਟੀਆਂ ਮਗਰੋਂ ਪਹਿਲਾ ਦਿਨ ਸੀਗਾ। ਕੁੜੀਆਂ ਆਪਣੀਆਂ ਆਪਣੀਆਂ ਕਹਾਣੀਆਂ ਦੱਸਣ ਤੇ ਸੁਣਨ ਵਿੱਚ ਮਸਤ ਸਨ ਤੇ ਪ੍ਰੋਫੈਸਰ ਅਗਲੇ ਕੰਮ ਦਾ ਹਿਸਾਬ-ਕਿਤਾਬ ਜੋੜ ਰਹੇ ਸਨ। ਸਾਰਾ ਦਿਨ ਕੋਈ ਪੜ੍ਹਾਈ ਨਹੀਂ ਸੀ ਹੋਈ, ਪਰ ਕਮਰਿਆਂ ਵਿੱਚ ਚਹਿਲ-ਪਹਿਲ ਰਹੀ ਸੀਗੀ। ਅੱਧੇ ਦਿਨ ਮਗਰੋਂ ਨੂਰੀ ਤੇ ਰੂਬੀ ਕਮਰੇ 'ਚ ਪਰਤ ਆਈਆਂ। "ਰੂਬੀ, ਮੇਰੀ ਗੱਲ ਗਹੁ ਨਾਲ ਸੁਣ।" "ਸੁਣਾ, ਤੂੰ ਫਿਰ ਮਜ਼ਾਕ ਦੇ ਮੂਡ 'ਚ ਐਂ ਤਾਂ।" "ਮੇਰਾ ਚੰਦਰਾ ਮੂਡ ਤਾਂ ਹਮੇਸ਼ਾ ਹੀ ਇਸ ਤਰ੍ਹਾਂ ਰਹਿੰਦਾ ਆ। ਅੜੀਏ, ਮੈਨੂੰ ਡਰ ਜਿਹਾ ਕਿਉਂ ਲੱਗਦਾ ਏ ਤੇਜ਼ ਦੌੜਨ ਵਾਲੇ ਤੋਂ?" "ਤੈਨੂੰ ਤਾਂ ਬੱਸ ਇੱਕੋ ਗੱਲ ਮਿਲੀ ਆ ਨਾ, ਤੂੰ ਬਹੁਤੀਆਂ ਦੀਆਂ ਗੱਲਾਂ ਦੱਸਣਾ ਚਾਹੁੰਦੀ ਏਂ। ਜਾ ਪਰ੍ਹਾਂ, ਮੈਂ ਨਹੀਂ ਤੈਨੂੰ ਕੁਝ ਦੱਸਣਾ।" "ਚੰਗਾ ਦੱਸ, ਤੂੰ ਮੈਨੂੰ ਦੱਸ ਤਾਂ ਚੁੱਕੀ ਹੀ ਏਂ।" ਰੂਬੀ ਆਦਤ ਤੋਂ ਮਜਬੂਰ ਸੀਗੀ, ਪਰ ਹੁਣ ਉਸ ਨੇ ਆਪਣਾ ਮੂਡ ਬਦਲ ਲਿਆ ਸੀਗਾ। "ਜਿਵੇਂ ਮੇਰੇ ਅੰਦਰ ਕੋਈ ਡਰ ਬੈਠ ਗਿਆ ਏ।" ਨੂਰੀ ਸੰਜੀਦਾ ਹੋ ਗਈ ਸੀਗੀ। ਬੋਲ ਕੇ ਦੱਸਦੀ-ਦੱਸਦੀ ਉਹ ਚੁੱਪ ਵੱਟ ਗਈ, ਪਰ ਉਹ ਮਨ ਹੀ ਮਨ ਵਿੱਚ ਬੋਲਦੀ ਜਾ ਰਹੀ ਸੀਗੀ। ਉਹ ਆਪਣੇ ਆਪ ਨੂੰ ਦੱਸਦੀ ਜਾ ਰਹੀ ਸੀਗੀ। ਉਸ ਨੂੰ ਪਹਿਲੀ ਵਾਰ ਲੱਗਿਆ ਕਿ ਉਹ ਜਵਾਨ ਹੋ ਗਈ ਸੀਗੀ। ਜਵਾਨੀ ਦੇ ਅਹਿਸਾਸ ਨੇ ਡਰ ਬਣ ਨੂਰੀ ਦੇ ਵਜੂਦ ਨੂੰ ਕੰਬਾ ਜਿਹਾ ਦਿੱਤਾ ਸੀ। ਸ਼ਾਇਦ ਨੂਰੀ ਨੂੰ ਜਵਾਨ ਹੋਣਾ ਚੰਗਾ ਨਹੀਂ ਸੀ ਲੱਗਿਆ। ਜਿਵੇਂ ਉਹ ਆਪਣੇ ਆਪ 'ਚ ਕਿਸੇ ਦਾ ਦਖ਼ਲ ਨਹੀਂ ਸੀ ਚਾਹੁੰਦੀ ਗੀ, ਕਿਸੇ ਨਾਲ ਸਾਂਝ ਚਾਹੁੰਦੀ ਹੀ ਨਹੀਂ ਸੀਗੀ।
ਉਹ ਮਾਂ ਤੇ ਬਾਪੂ ਨੂੰ ਆਪਣਾ ਪੂਰਨ ਸੰਸਾਰ ਸਮਝਦੀ ਸੀ। ਉਹ ਨਹੀਂ ਚਾਹੁੰਦੀ ਸੀਗੀ ਇਹਨਾਂ ਹੱਦਾਂ ਤੋਂ ਅੱਗੇ ਵੀ ਕੋਈ ਸੰਸਾਰ ਉਹ ਦੇਖੇ। ਉਸ ਦੇ ਸੰਸਾਰ ਦੀਆਂ ਖੁਸ਼ੀਆਂ ਅਮੁੱਕ ਸਨ। ਉਹ ਅਰਦਾਸ ਕਰਨ ਲੱਗ ਪਈ ਕਿ ਇਹਨਾਂ ਹੱਦਾਂ ਨੂੰ ਲੰਘ ਕੇ ਕੋਈ ਅੰਦਰ ਨਾ ਆਵੇ ਤੇ ਬੱਚੇ ਵਾਂਗ ਝਾਤ ਨਾ ਕਹੇ। ਨੂਰੀ ਦੇਖ ਰਹੀ ਸੀਗੀ, ਗੱਡੀ ਭੱਜ ਰਹੀ ਸੀ ਤੇ ਦੋ ਟੰਗਾਂ ਵਾਲਾ ਪੰਛੀ ਗੱਡੀ ਦੀ ਬਾਰੀ ਦੀ ਹਵਾ 'ਤੇ ਹਿੱਕ ਦੇ ਬਲ ਬੈਠਾ ਉੱਡਿਆ ਆ ਰਿਹਾ ਸੀਗਾ। ਉਸ ਦਾ ਚਿਹਰਾ ਨਹੀਂ ਸੀ ਦਿਖ ਰਿਹਾ ਗਾ, ਹਵਾ 'ਚ ਤਰਦੀਆਂ ਟੰਗਾਂ ਨਜ਼ਰ ਆ ਰਹੀਆਂ ਸਨ। ਸ਼ਾਇਦ ਨੂਰੀ ਉਸ ਦੀ ਸ਼ਕਲ ਤੱਕਣਾ ਨਹੀਂ ਸੀ ਚਾਹੁੰਦੀ, ਉਹੀ ਸ਼ਕਲ ਜਿਸ ਦੀ ਇੱਕ ਝਲਕ ਨੇ ਉਸ ਦਾ ਵਜੂਦ ਧੁਰੋਂ ਹਿਲਾ ਧਰਿਆ ਸੀਗਾ। ਨੂਰੀ ਨੂੰ ਹੋਸ਼ ਆਈ ਤਾਂ ਉਸ ਦੇ ਟੀਕਾ ਲੱਗ ਚੁੱਕਿਆ ਸੀਗਾ। ਭੈਣ ਜੀ, ਡਾਕਟਰ ਤੇ ਬਹੁਤ ਸਾਰੀਆਂ ਕੁੜੀਆਂ ਉਸ ਦੇ ਕਮਰੇ ਵਿੱਚ ਜਮ੍ਹਾਂ ਸਨ। ਨੂਰੀ ਇੱਕ ਹੀ ਵਾਰ ਡਰ ਗਈ ਸੀ, ਕਿਤੇ ਉਹ ਬੇਹੋਸ਼ੀ ਦੀ ਹਾਲਤ ਵਿੱਚ ਕੁਝ ਬੋਲਦੀ ਤਾਂ ਨਹੀਂ ਰਹੀ ਸੀਗੀ। ਉਸ ਦਾ ਡਰ ਕੋਈ ਸ਼ਬਦ ਦਾ ਰੂਪ ਧਾਰ ਕੇ ਉਸ ਦੇ ਮੂੰਹੋਂ ਤਾਂ ਨਹੀਂ ਸੀ ਆ ਗਿਆ ਗਾ। ਇੱਕ ਹੀ ਵਾਰ ਡਰ ਦਾ ਕਾਂਬਾ ਉਸ ਦੇ ਸਰੀਰ ਵਿੱਚੋਂ ਲੰਘਿਆ, ਪਰ ਉਹ ਬੇਸੁਰਤ ਹੋਈ ਨਾ ਚਿਹਰੇ ਤੋਂ ਡਰੀ, ਸਗੋਂ ਉਸ ਨੇ ਆਪਣੇ ਆਪ ਨੂੰ ਸੰਭਾਲ ਜਿਹਾ ਲਿਆ ਸੀਗਾ, ਆਪੇ 'ਤੇ ਕਾਬੂ ਪਾ ਲਿਆ। ਨੂਰੀ ਇਰਾਦੇ ਦੀ ਮਜ਼ਬੂਤ ਕੁੜੀ ਸੀ। ਸਵੈ ਭਰੋਸਾ ਉਸ ਦੀ ਸ਼ਖਸੀਅਤ ਦਾ ਵਿਸ਼ੇਸ਼ ਗੁਣ ਸੀਗਾ। ਉਸ ਨੇ ਇਸ ਤਰ੍ਹਾਂ ਆਪਣੇ ਆਪ ਨੂੰ ਮਜ਼ਬੂਤ ਬਣਾ ਲਿਆ ਜਿਵੇਂ ਕੁਝ ਹੋਇਆ ਹੀ ਨਹੀਂ ਸੀਗਾ। ਮੈਂ ਹੁਣ ਠੀਕ ਹਾਂ ਭੈਣ ਜੀ, ਨੂਰੀ ਨੇ ਭਰੋਸੇ ਨਾਲ ਕਿਹਾ। ਸ਼ਾਬਾਸ਼ ਮੇਰੀ ਬੱਚੀ, ਭੈਣ ਜੀ ਨੇ ਨੂਰੀ ਦੀ ਪਿੱਠ ਥਪਥਪਾਈ। ਬਿਮਾਰੀ ਅੱਗੇ ਮਨੋਬਲ ਕਮਜ਼ੋਰ ਨਹੀਂ ਪੈਣਾ ਚਾਹੀਦਾ। ਤੂੰ ਤਾਂ ਮੇਰੇ ਕਾਲਜ ਦੀ ਸ਼ੇਰ ਬੱਚੀ ਏਂ, ਨਾ ਚਾਹ ਕੇ ਵੀ ਥੋੜ੍ਹਾ ਕੁਝ ਖਾ ਲੈ। ਨੂਰੀ ਨੂੰ ਖਾਣਾ ਦਿਓ, ਭੈਣ ਜੀ ਨੇ ਉੱਚੀ ਆਵਾਜ਼ ਵਿੱਚ ਰਸੋਈਏ ਨੂੰ ਹੁਕਮ ਦਿੱਤਾ। ਨੂਰੀ ਜਿਵੇਂ ਸੱਚਮੁੱਚ ਹੀ ਮਜ਼ਬੂਤ ਹੋ ਗਈ ਸੀਗੀ। ਇਸ ਤਰ੍ਹਾਂ ਬੈਠ ਗਈ ਸੀਗੀ ਜਿਵੇਂ ਉਸ ਨੂੰ ਕਦੇ ਕੁਝ ਹੋਇਆ ਨਹੀਂ ਸੀਗਾ। ਬੁਖਾਰ, ਡਰ ਇੱਕ ਭੈੜਾ ਸੁਪਨਾ ਸੀ। ਨੀਂਦਰ ਖੁੱਲ੍ਹੀ, ਸਾਰਾ ਕੁਝ ਅਲੋਪ ਹੋ ਗਿਆ। ਨੂਰੀ ਨੇ ਥੋੜ੍ਹਾ ਖਾਣਾ ਖਾਧਾ ਤੇ ਦੁੱਧ ਵੀ ਪੀਤਾ। ਉਸਨੇ ਸੌਣ ਸਮੇਂ ਲੈਣ ਲਈ ਦੱਸੀ ਹੋਈ ਦਵਾਈ ਵੀ ਨਹੀਂ ਲਈ ਸੀਗੀ। ਅੜੀਏ, ਲੈ ਲੈ ਦਵਾਈ, ਕਿਤੇ ਫਿਰ ਨਾ। ਕੁਝ ਨਹੀਂ ਹੋਣ ਲੱਗਿਆ ਗਾ। ਮੈਂ ਪਤਾ ਨਹੀਂ ਕਿਵੇਂ ਕਮਜ਼ੋਰ ਹੋ ਗਈ ਹਾਂ ਰੂਬੀ। ਮੈਂ ਸੋਚਦੀ ਹਾਂ ਸਵੈ ਭਰੋਸਾ ਹੀ ਮਨੁੱਖ ਦੀ ਤੰਦਰੁਸਤੀ ਹੈ। ਇਹ ਛੱਡ ਦਿਓ, ਤੁਸੀਂ ਬਿਮਾਰ ਹੋ ਜਾਓਗੇ। ਮੈਨੂੰ ਸ਼ਰਮ ਆਈ ਕਿ ਮੈਨੂੰ ਬੁਖਾਰ ਨੇ ਕਮਜ਼ੋਰ ਕਰ ਲਿਆ ਹੈ। ਤੈਨੂੰ ਪਤਾ ਹੈ ਰੂਬੀ, ਮੈਨੂੰ ਅੱਜ ਤੱਕ ਕਦੇ ਬੁਖਾਰ ਨਹੀਂ ਹੋਇਆ ਗਾ, ਕਦੇ ਸਿਰ ਦੁਖਿਆ ਨਾ ਪੇਟ। ਮੈਂ ਸੱਚ ਕਹਿੰਦੀ ਹਾਂ, ਤੂੰ ਝੂਠ ਕਹਿੰਦੀ ਏਂ। ਮੈਂ ਕਦੇ ਅੱਜ ਤੱਕ ਝੂਠ ਨਹੀਂ ਬੋਲਿਆ। ਤਾਂ ਫਿਰ ਇਹ ਕਿਉਂ ਬੋਲ ਰਹੀ ਏਂ? ਸ਼ਾਇਦ ਨੂਰੀ ਰੂਬੀ ਦੀ ਸ਼ਰਾਰਤੀ ਰਮਜ਼ ਸਮਝ ਗਈ ਸੀ ਤੇ ਨੂਰੀ ਸਿਰਹਾਣੇ 'ਚ ਮੂੰਹ ਛੁਪਾ ਕੇ ਹੱਸਣ ਲੱਗ ਪਈ ਸੀ।